ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਆਪਾਂ ਅੱਜ ਆਏ ਸੀ ਬਾਈ ਅਰਸ਼ ਕੋਲੇ ਬਡਰੁੱਖਾਂ ਦੇ ਵਿੱਚ। ਬਾਈ ਕੋਲੇ ਤੂੜੀ ਵਾਲੀਆਂ ਮਸ਼ੀਨਾਂ ਖੜੀਆਂ ਪੂਰੀਆਂ ਟੌਪ ਕਲਾਸ। ਬਾਈ ਨਾਲ ਰੇਟ ਬਾਰੇ ਗੱਲਬਾਤ ਕਰਾਂਗੇ। ਤੇ ਇਹ ਪਿੰਡ ਬਾਈ ਸੰਗਰੂਰ ਤੋਂ ਪੰਜ ਕਿਲੋਮੀਟਰ, ਗੁਰਦੁਆਰਾ ਮਸਤੂਆਣਾ ਸਾਹਿਬ ਤੋਂ ਕਿੰਨੇ ਕਿਲੋਮੀਟਰ ਬਾਈ?
ਅੱਧਾ ਕੁ ਕਿਲੋਮੀਟਰ ਘਰ ਹੈ ਜੀ ਆਪਣਾ ਖੇਤਾਂ 'ਚ, ਮੇਨ ਰੋਡ ਹਾਈਵੇ ਤੇ।
ਠੀਕ ਹੈ, ਅੱਧਾ ਕਿਲੋਮੀਟਰ ਬਾਈ ਦਾ ਮੇਨ ਹਾਈਵੇ ਦੇ ਉੱਤੇ ਘਰ ਹੈ। ਤੇ ਰੀਪਰ ਬਾਈ ਕੋਲੇ ਬਹੁਤ ਜ਼ਿਆਦਾ ਖੜਿਆ, ਜੇ ਕਿਸੇ ਨੇ ਲੈਣੀ ਹੈ ਤਾਂ ਆਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕਿਹੜਾ ਮਾਲ ਰੀਪਰ ਹੈ ਬਾਈ।
ਇਹ ਬਈ ਚੌਵੀ ਮਾਡਲ ਆ, ਸਾਢੇ ਅੱਠ ਫੁੱਟੇ ਕਟਰ ਚ ਆ, ਚੌਂਹਠ ਇੰਚੀ ਰੀਪਰ ਆ।
ਠੀਕ ਹੈ, ਚੌਂਹਠ ਇੰਚੀ ਚਾਨੀ ਦਾ ਰੀਪਰ ਆ ਗਿਆ, ਚੌਵੀ ਮਾਡਲ ਆ ਗਿਆ ਨਾ ਬਾਈ।
ਹਾਂਜੀ, ਚੌਵੀ ਮਾਡਲ ਆ, ਸਾਢੇ ਅੱਠ ਫੁੱਟੇ ਕਟਰ ਚ ਆ, ਸੋਲਾਂ ਫੱਟੀਆਂ ਵਾਲਾ ਡਰਮ ਹੈ ਜੀ ਇਹ 'ਚ।
ਠੀਕ ਹੈ, ਠੀਕ ਹੈ। ਤੇ ਬਾਈ ਇਹਦੀ ਇਹਦੀ ਰਿਪੇਅਰ ਪੂਰ ਦੀ ਕੋਈ ਹੈ ਹੀ ਨਹੀਂ,
ਤਾਂ ਕੋਈ ਰਿਪੇਅਰ ਨਹੀਂ, ਬਲੇਡ ਦੇ ਪਾਸੇ ਵਾ ਕੇ ਚਲਾ ਲਿਓ।
ਪਾਸੇ ਵੱਲ ਕੇ ਚੱਲੂਗਾ।
ਹੂੰ
ਮੈਨੂੰ ਐਂ ਲੱਗਦਾ ਯਾਰ ਇਹ ਚੱਲਿਆ ਥੋੜ੍ਹਾ ਹੀ ਆ ਰੰਗ ਰੁੰਗ ਦਾ ਹਨਾ ਦੇਖ ਕੇ।
ਸੌ ਕੁ ਟਰਾਲੀ ਤਾਂ ਚੱਲੀ ਹੋਇਆ ਵੀ ਲਗਭਗ।
ਠੀਕ ਹੈ, ਸੌ ਕੁ ਟਰਾਲੀ ਚੱਲਿਆ ਹੋਇਆ ਹੈ, ਰੰਗ ਰੂਪ ਦਾ ਰੀਪਰ ਪੂਰਾ ਸੋਹਣਾ ਹੈ, ਚਾਨੀ ਦਾ ਚੌਵੀ ਮਾਡਲ ਆ, A to Z genuine ਚੀਜ਼ ਆ ਬਾਈ। ਕੋਈ ਆਪਾਂ ਰੀਪੇਂਟ ਵਗੈਰਾ ਤਾਂ ਨਹੀਂ ਕਰਿਆ?
ਨਹੀਂ ਨਹੀਂ, ਜਿਹੜੀ ਚੀਜ਼ ਹੋਊਗਾ ਆਪਾਂ ਕਹਿ ਕੇ ਦੇਵਾਂਗੇ।
ਠੀਕ ਹੈ, ਬਾਈ ਕਹਿੰਦਾ ਵੀ ਕੋਈ ਰੰਗ ਪੇਂਟ ਨਹੀਂ ਕਰਿਆ, ਜਿਹੜੀ ਚੀਜ਼ ਹੋਊਗੀ ਆਪਾਂ ਦੱਸ ਕੇ ਦੇਵਾਂਗੇ। ਤੇ ਚੌਵੀ ਮਾਡਲ ਆ, ਕਿੰਨੇ ਦਾ ਦੇ ਦਈਏ ਬਾਈ ਆਪਾਂ?
ਤਿੰਨ ਲੱਖ ਸੱਤਰ ਹਜ਼ਾਰ ਦੇ ਦਾਂਗੇ ਜੀ, ਮਾਨਤਾਨ ਕਰ ਦਾਂਗੇ ਮੌਕੇ ਤੇ।
ਮਾਣ ਤਾਣ ਹੋ ਜੂ? ਤਿੰਨ ਲੱਖ ਸੱਤਰ ਹਜ਼ਾਰ ਡਿਮਾਂਡ ਆ ਬਾਈ ਦੀ, ਮਾਣ ਤਾਣ ਹੋ ਜੂਗਾ। ਬਾਈ ਕਹਿੰਦਾ ਉਰੇ ਆ ਕੇ ਗੱਲ ਕਰ ਲਿਓ। ਅੱਗੇ ਆ ਗਿਆ ਬਾਈ, ਕਿਹੜਾ ਮਾਡਲ ਆ ਗਿਆ ਬਾਈ?
ਇਹ ਬਾਈ ਮਾਡਲ ਆ ਬਈ, ਚਾਂਦੀ ਦਾ, ਚੌਂਹਠ ਇੰਚੀ, ਸਾਢੇ ਸੱਤ ਫੁੱਟੇ ਕਟਰ ਚ ਆ।
ਠੀਕ ਹੈ,
ਇਹਦਾ ਤਿੰਨ ਲੱਖ ਦਸ ਹਜ਼ਾਰ ਰੇਟ ਆ, ਬਾਕੀ ਮੌਕੇ ਤੇ ਕਰ ਲਾਂਗੇ।
ਠੀਕ ਹੈ। ਤੇ ਬਾਈ ਇਹਦੀ ਰਿਪੇਅਰ ਦੀ ਗੱਲ ਕਰੀਏ ਆਪਾਂ ਕੀ ਭਾਅ?
ਰਿਪੇਅਰ ਦਾ ਬਸ ਮਾੜੇ ਮੋਟੇ ਬਲੇਡ ਹੋਣਗੇ ਜਾਂ ਫਿੰਗਰਾਂ ਬਈ, ਦਸ ਕੁ ਹਜ਼ਾਰ ਤਾਂ ਹਰ ਇੱਕ ਰੀਪਰ ਤੇ ਲੱਗ ਹੀ ਜਾਂਦਾ ਰਿਪੇਅਰ ਤੇ।
ਠੀਕ ਹੈ, ਮਾੜੇ ਮੋਟੇ ਬਲੇਡ ਬਦਲਣ ਵਾਲੇ ਆਪਾਂ ਪਾਸੇ ਬਦਲੇ ਜਾਣਗੇ, ਕੁਛ ਕੁਛ ਪਾਸੇ ਬਦਲੇ ਜਾਣਗੇ ਬਲੇਡਾਂ ਦੇ।
ਹਾਂਜੀ ਹਾਂਜੀ।
ਠੀਕ ਹੈ, ਫਿੰਗਰਾਂ ਵੀ ਕੁਛ ਕੁ ਲੱਗਣ ਵਾਲੀਆਂ ਨੇ, ਦੋ ਚਾਰ ਲੱਗਣ ਵਾਲੀਆਂ ਹੋਣਗੀਆਂ। ਤੇ ਇਹਦਾ ਕੀ ਰੇਟ ਕਰਦੇ ਬਾਈ ਆਪਾਂ?
ਇਹ ਤਿੰਨ ਲੱਖ ਦਸ ਹਜ਼ਾਰ ਬਈ,
ਤਿੰਨ ਲੱਖ ਦਸ ਹਜ਼ਾਰ ਡਿਸਕਾਊਂਟ ਹੋ ਜੂ ਮੌਕੇ ਤੇ?
ਕਰ ਦਾਂਗੇ।
ਠੀਕ ਹੈ, ਚਾਨੀ ਦਾ ਰੀਪਰ ਆ ਬਾਈ, ਬਾਈ ਮਾਡਲ ਹੈ। ਤੇ ਬਾਈ ਜਾਲ ਇਹ ਜਾਲ ਪੰਜਾਬ ਦਾ ਹੀ ਆ?
ਚੌਂਹਠ ਇੰਚੀ ਆ। ਪੰਜਾਬ ਪੰਜਾਬ ਵਾਲਾ ਵੀ ਦੇ ਦਾਂਗੇ, ਜੇ ਕਿਸੇ ਨੂੰ ਹਰਿਆਣਾ ਚਾਹੀਦਾ ਹਰਿਆਣਾ ਵਾਲਾ ਦੇ ਦਾਂਗੇ।
ਠੀਕ ਹੈ, ਬਾਈ ਕਹਿੰਦਾ ਵੀ ਦੋਵੇਂ ਜਾਲ ਮਿਲ ਜਾਣਗੇ, ਜੇ ਪੰਜਾਬ ਵਾਲਾ ਚਾਹੀਦਾ ਪੰਜਾਬ ਵਾਲਾ ਵੀ ਤੇ ਹਰਿਆਣਾ ਵਾਲਾ ਚਾਹੀਦਾ ਹਰਿਆਣਾ ਵਾਲਾ ਵੀ ਦੇ ਦਾਂਗੇ। ਤਿੰਨ ਲੱਖ ਦਸ ਹਜ਼ਾਰ ਰੁਪਇਆ ਡਿਮਾਂਡ ਹੈ, ਪਾਸੇ ਬਦਲ ਕੇ ਚੱਲੂਗਾ। ਤੇ ਮਾੜਾ ਮੋਟਾ ਰਿਪੇਅਰ ਦਾ ਕੰਮ ਜਿਹੜਾ ਹੋਣ ਵਾਲਾ ਉਹ ਸਾਹਮਣੇ ਆ ਬਾਈ। ਅੱਗੇ ਆ ਗਿਆ ਬਾਈ ਵਿਸ਼ਵਕਰਮਾ
ਵਿਸ਼ਵਕਰਮਾ ਦਾ ਇੱਕੀ ਮਾਡਲ ਆ ਬਈ,
ਇੱਕੀ ਮਾਡਲ, ਬੰਦ ਬਾਡੀ ਚ ਆ ਬਾਈ, ਬੰਦ ਬਾਡੀ ਚ ਆ ਗਿਆ, ਇੱਕੀ ਮਾਡਲ ਹੈ, ਸਤਵੰਜਾ ਇੰਚੀ ਆ ਗਿਆ।
ਬੰਦ ਬਾਡੀ ਚ ਬਈ, ਸਤਵੰਜਾ ਇੰਚੀ ਆ।
ਤੇ ਬਾਈ ਇਹ ਇਹਦਾ ਆਪਾਂ ਕੀ ਰੇਟ ਕਰ ਦਾਂਗੇ?
ਇਹਦਾ ਇੱਕ ਲੱਖ ਅੱਸੀ ਹਜ਼ਾਰ ਦੇ ਦਾਂਗੇ।
ਇੱਕ ਲੱਖ ਅੱਸੀ ਹਜ਼ਾਰ। ਤੇ ਰਿਪੇਅਰ ਕਿੰਨੀ ਕੁ ਭਾਲਦਾ ਏ?
ਰਿਪੇਅਰ ਬਸ ਬਲੇਡ ਨਵੇਂ ਪੈਣਗੇ, ਪਰ ਲਪੇਟਿਆਂ ਦਾ ਓਕੇ ਆ।
ਅੱਛਾ, ਲਵੇਟਾਂ ਦਾ ਓਕੇ ਜਮਾ, ਹੋਰ ਕੋਈ ਦਿੱਕਤ ਇਹ ਚ?
ਹਾਂਜੀ, ਕੋਈ ਦਿੱਕਤ ਨਹੀਂ, ਚਲਾ ਕੇ ਚੈੱਕ ਕਰਕੇ ਦੇ ਦਾਂਗੇ, ਸਾਰਾ ਰੀਜਨਲ ਹੋਊਗਾ ਬਈ।
ਠੀਕ ਹੈ, ਰੰਗ ਪੇਂਟ ਤਾਂ ਨਹੀਂ ਕਰਿਆ ਬਾਈ? ਠੀਕ ਹੈ, ਇੱਕ ਜੇ ਕਿਸੇ ਨੇ ਵੀਡੀਓ ਦੇਖ ਕੇ ਮੰਨ ਲਓ ਕੋਈ ਰੀਪਰ ਪਸੰਦ ਕਰ ਲਿਆ ਆਪਾਂ ਭੇਜ ਦਾਂਗੇ?
ਭੇਜ ਦਾਂਗੇ ਬਈ, ਪੰਦਰਾਂ ਰੁਪਏ ਕਿਲੋਮੀਟਰ ਗੱਡੀ ਜਾਊਗੀ, ਅਪ ਡਾਊਨ ਦਾ ਕਿਰਾਇਆ ਗੱਡੀ ਭੇਜ ਦਾਂਗੇ।
ਠੀਕ ਹੈ, ਬਾਈ ਕਹਿੰਦਾ ਵੀ ਅਪ ਡਾਊਨ ਦਾ ਕਿਰਾਇਆ ਗੱਡੀ ਜਿਹੜੀ ਲਊਗੀ ਉਹ ਅਗਲੇ ਦਾ ਹੋਊਗਾ। ਵੀਡੀਓ ਦੇਖ ਕੇ ਸੌਦਾ ਕਰ ਲਿਓ, ਬਾਈ ਹੋਰੀ ਭੇਜ ਦੇਣਗੇ ਹਨਾ ਬਾਈ।
ਹਾਂਜੀ।
ਅੱਗੇ ਆ ਗਿਆ ਕੇਐਸ ਦਾ, ਕਿਹੜਾ ਮਾਡਲ ਆ ਗਿਆ ਬਾਈ?
ਇਹ ਕੇ ਐਸ ਦਾ ਊਂ ਤਾਂ ਪਲੇਟ ਤਾਂ ਬਈ ਇਹ ਸਤਾਰਾਂ ਦੀ ਲੱਗੀ ਹੋਈ ਆ, ਪਰ ਇਹ ਸੋਲਾਂ ਮਾਡਲ ਹੋਊਗਾ, ਪਹਿਲਾਂ ਵਪਾਰੀ ਵਪੂਰੀ ਦਾ ਕਿਸੇ ਦਾ ਵੇਚਿਆ ਹੋਊਗਾ, ਆਪਾਂ ਕਹਿ ਕੇ ਚੀਜ਼ ਦੇਵਾਂਗੇ।
ਠੀਕ ਹੈ, ਠੀਕ ਹੈ, ਇਹ ਵੀ ਗੱਲ ਬਾਈ ਦੀ ਵਧੀਆ, ਕਹਿੰਦਾ ਬਾਈ ਸੋਲਾਂ ਮਾਡਲ ਆ ਇਹ,
ਹਾਂ ਹੈਗਾ ਸੋਲਾਂ ਮਾਡਲ, ਪਲੇਟ ਤੇ ਸਤਾਰਾਂ ਦੀ ਲੱਗੀ ਹੋਈ ਆ ਪਰ।
ਪਲੇਟ ਸਤਾਰਾਂ ਦੀ ਲੱਗੀ ਆ ਕਿਸੇ, ਚਲੋ ਜਾਂ ਕਈ ਵਾਰੀ ਲੱਗ ਜਾਂਦੀ ਆ ਕਿਸੇ ਤੋਂ ਨਾ।
ਹੂੰ ਆਪਾਂ ਕਹਿ ਕੇ ਦੇਵਾਂ।
ਤੇ ਪਹਿਲਾਂ ਬਾਈ ਕਹਿੰਦਾ ਵੀ ਆਪਾਂ ਕਹਿ ਕੇ ਦੇਵਾਂਗੇ। ਇਹਦੇ ਸੋਲਾਂ ਮਾਡਲ ਆਹ ਲੱਗਿਆ ਹੋਇਆ ਨਾ ਬਾਈ?
ਹਾਂਜੀ ਹਾਂਜੀ, ਉਹ ਪਲੇਟ ਉੱਤੇ ਸਤਾਰਾਂ ਲਿਖਿਆ, ਆਪਾਂ ਕਹਿ ਕੇ ਸੋਲਾਂ ਮਾਡਲ ਦੇਵਾਂਗੇ।
ਠੀਕ ਹੈ, ਸਟੈਂਪ ਸੋਲਾਂ ਦੀ ਲੱਗੀ ਹੋਈ ਹੈ, ਮਾਡਲ ਸਤਾਰਾਂ ਦੀ ਪਲੇਟ ਲੱਗੀ ਹੋਈ ਹੈ ਨਾ ਬਾਈ।
ਹੂੰ ਹੂੰ
ਤੇ ਇਹਦਾ ਬਾਈ ਕੀ ਰੇਟ ਕਰਦੀ ਆਪਾਂ?
ਇਹਦਾ ਡੇਢ ਲੱਖ ਰੁਪਏ ਦੇ ਦਾਂਗੇ ਆਣਾ ਚ ਬਈ।
ਡੇਢ ਲੱਖ ਦਾ ਸੋਲਾਂ ਮਾਡਲ।
ਹੂੰ ਸਹੀ ਆ ਬਈ, ਪੰਜਾਬ ਵਾਲਾ ਰੀਪਰ ਆ, ਪੰਜਾਬ ਵਾਲਾ ਜਾਲਾ ਵਿੱਚ।
ਤੇ ਲਵੇਟਾਂ ਦਾ ਕਿਵੇਂ? ਠੀਕ ਹੈ, ਪੰਜਾਬ ਵਾਲਾ ਰੀਪਰ ਆ, ਪੰਜਾਬ ਵਾਲੀ ਜਾਲ ਆ, ਲਵੇਟਾਂ ਦਾ ਵੀ ਸਾਫ ਆ ਤੇ ਫਿੰਗਰਾਂ ਵੀ ਨਵੀਆਂ ਲੱਗੀਆਂ ਹੋਈਆਂ। ਬਾਕੀ ਰੀਪਰ ਇੰਨਾ ਜ਼ਿਆਦਾ ਚੱਲਿਆ ਨਹੀਂ ਹੋਇਆ। ਆਪਣੇ ਕੋਲ ਐਮਪੀ ਯੂਪੀ ਵਾਲੇ ਤਾਂ ਨਹੀਂ ਹੁੰਦੇ, ਪੰਜਾਬ ਦੇ ਲੋਕਲ ਚੱਲੇ ਹੋਏ ਰੀਪਰ ਆ ਸਾਰੇ।
ਨਾ ਨਾ ਬਈ, ਸਾਰੇ। ਹਾਂਜੀ ਹਾਂਜੀ,
ਠੀਕ ਹੈ, ਕੀ ਰੇਟ ਕਰਦੀ ਇਹਦਾ?
ਡੇਢ ਲੱਖ ਰੁਪਏ ਦੇ ਦਾਂਗੇ ਜੀ।
ਮੌਕੇ ਤੇ ਮਾਨਤਾਨ ਹੋ ਜੂ?
ਕਰ ਦਾਂਗੇ ਜੀ।
ਠੀਕ ਹੈ, ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰਦਾ ਹੈ। ਡੇਢ ਲੱਖ ਰੁਪਏ ਡਿਮਾਂਡ ਆ ਕੇ ਐਸ ਦੀ। ਤੇ ਅੱਗੇ ਆ ਗਈ ਨਿਊ ਵਿਸ਼ਵਕਰਮਾ, ਕਿਹੜਾ ਮਾਡਲ ਆ ਗਈ ਬਾਈ?
ਇਹ ਬਈ ਤੇਈ ਮਾਡਲ ਆ, ਸੱਠ ਇੰਚੀ ਰੀਪਰ ਆ।
ਠੀਕ ਹੈ, ਸੱਠ ਇੰਚੀ ਆ ਗਿਆ।
ਹਾਂਜੀ, ਇਹ ਸੁੱਗ ਟਾਇਰਾਂ 'ਚ ਆ, ਫਰਲ ਵੇਟ ਸਹੀ ਨੇ, ਬਲੇਡ ਕੁਛ ਨਵੇਂ ਪੈਣਗੇ ਸੌ ਕੁ, ਬਾਕੀ ਪਾਸਾ ਬਦਲ ਕੇ ਚੱਲ ਪੂਗਾ।
ਠੀਕ ਹੈ, ਤੇ ਠੀਕ ਹੈ, ਬੰਦ ਬਾਡੀ ਚ ਆ ਬਾਈ ਹਨਾ।
ਬੰਦ ਬਾਡੀ ਆ।
ਠੀਕ ਹੈ, ਤੇ ਰੰਗ ਦਿਖਾ ਦੀ ਬਾਈ ਆਹ ਮਨਪ੍ਰੀਤ ਰੀਲ ਤੋਂ ਵੀ ਲਿਹਾ ਨਹੀਂ ਹੈਗਾ, ਰੀਲ ਤੋਂ ਵੀ ਰੰਗ ਕਿਸੇ ਨੇ ਘਰ ਵਾਸਤੇ ਮਤਲਬ ਥੋੜੀ ਬਹੁਤੀਆਂ ਟਰਾਲੀਆਂ ਬਣਾਈਆਂ ਹੋਈਆਂ ਰੀਪਰ ਨਾਲ, ਪੂਰਾ ਸੋਹਣਾ ਪਿਆ। ਤੇ ਕੀ ਰੇਟ ਕਰਦੀ ਬਾਈ ਇਹਦਾ?
ਇਹਦਾ ਦੋ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਜੀ।
ਦੋ ਲੱਖ ਪਚਵੰਜਾ ਹਜ਼ਾਰ। ਲਵੇਟਾਂ ਦਾ ਓਕੇ ਆ, ਕੁਛ ਕਰਨ ਦੀ ਲੋੜ ਨਹੀਂ, ਬਲੇਡ ਹੀ ਬਦਲਣੇ ਇਕੱਲੇ।
ਜਿਵੇਂ ਓਕੇ ਆ ਬਈ, ਕੁਛ ਕਰਨ ਦੀ ਲੋੜ ਨਹੀਂ, ਇਕੱਲੇ ਪਲੇਟਾਂ ਦਾ ਪਾਸਾ ਘੁਮਾ ਦੇ ਜਾਂ ਕੁਛ ਨਵੇਂ ਪੈਣਗੇ।
ਠੀਕ ਹੈ, ਚੱਲ ਬਲੇਡਾਂ ਦਾ ਤਾਂ ਨਾਰਮਲ ਰਿਪੇਅਰ ਆ ਗਈ ਹੈ ਨਾ ਬਾਈ।
ਹੂੰ
ਕਿੰਨੇ ਦਾ ਕਰ ਦੇ ਦਾਂਗੇ ਆਪਾਂ ਇਹ?
ਦੋ ਪਚਵੰਜਾ ਦਾ ਦੇ ਦਾਂਗੇ।
ਦੋ ਪਚਵੰਜਾ ਦਾ ਮਾਨਤਾਨ ਹੋ ਜੂ?
ਕਰ ਦਾਂਗੇ।
ਠੀਕ ਹੈ, ਬਾਈ ਕਹਿੰਦਾ ਦੋ ਪਚਵੰਜਾ ਦੇ ਦਾਂਗੇ, ਮਾਨਤਾਨ ਕਰ ਦਾਂਗੇ। ਤੇ ਅੱਗੇ ਆ ਗਿਆ ਨਿਊ ਵਿਸ਼ਵਕਰਮਾ ਫੇਰ ਉਨਾਹਠ ਗਿਆਰਾਂ ਦੇ ਟਾਇਰਾਂ 'ਚ ਨਾ ਬਾਈ।
ਹਾਂਜੀ, ਇਹ ਵੀ ਸੱਠ ਇੰਚੀ ਹੈ ਜੀ, ਤੇਈ ਮਾਡਲ।
ਠੀਕ ਹੈ, ਤੇਈ ਮਾਡਲ ਆ ਬਾਈ। ਬਾਈ ਇਹ ਗੱਲ ਤਾਂ ਨਹੀਂ ਹੁੰਦੀ ਵੀ ਆਪਾਂ ਕਿਸੇ ਪਲੇਟ ਪੱਟ ਕੇ ਕਿਸੇ ਦੀ ਹੋਰ ਲਾ ਦੀ?
ਪੈਸੇ ਦੁੱਗਣੇ ਵਾਪਸ ਕਰ ਦਾਂਗੇ ਬਈ ਜੇ ਕਿਸੇ ਦੀ ਹੋਈ।
ਠੀਕ ਹੈ, ਬਾਈ ਕਹਿੰਦਾ ਵੀ ਪੈਸੇ ਦੁੱਗਣੇ ਵਾਪਸ ਕਰ ਦਾਂਗੇ ਜੇ ਕੋਈ ਸਾਬਤ ਕਰ ਦੇ ਪਲੇਟ ਪੱਟ ਕੇ ਲਾਈ ਆ। ਕਿਹੜਾ ਮਾਡਲ ਆ? ਤੇਈ ਮਾਡਲ ਆ ਨਾ ਬਾਈ?
ਤੇਈ ਮਾਡਲ ਹੈ ਜੀ, ਬਹੁਤ ਘੱਟ ਚੱਲੀ ਹੋਈ ਹੈ, ਸੱਠ ਇੰਚੀ ਰੀਪਰ ਆ, ਬਹੁਤ ਜ਼ਿਆਦਾ ਮਾਰਕੀਟ ਦੀ।
ਠੀਕ ਹੈ, ਠੀਕ ਹੈ, ਇਹ ਰੰਗ ਉੱਗਰ ਤੇ ਵੀ ਉਵੇਂ ਹੀ ਪਿਆ ਯਾਰ ਹਨਾ।
ਹਾਂਜੀ,
ਠੀਕ ਹੈ, ਇਹ ਬਾਈ ਕਿੰਨੇ ਦਾ ਦੇ ਦਾਂਗੇ ਆਪਾਂ?
ਇਹ ਦੋ ਲੱਖ ਸੱਠ ਹਜ਼ਾਰ ਦਾ ਜੀ।
ਦੋ ਲੱਖ ਸੱਠ ਹਜ਼ਾਰ ਦਾ।
ਹਾਂਜੀ,
ਤੇ ਇਹਦਾ ਰਿਪੇਅਰ ਦਾ ਕੀ ਜੁਗਾੜ ਆ?
ਰਿਪੇਅਰ ਦਾ ਮਗਰਲੇ ਨਾਲੋਂ ਇਹਦੀ ਰਿਪੇਅਰ ਘੱਟ ਹੋਊਗੀ ਬਾਈ, ਇਹ ਤਾਂ ਚੱਲੇ ਵੀ ਘੱਟ ਹੋਏ ਆ, ਕੁਛ ਕੁ ਬਦਲਣੇ ਪੈਣਗੇ, ਫਰਲ ਵੇਟ ਸਹੀ ਨੇ।
ਅੱਛਾ, ਬਲੇਡਾਂ ਦੇ ਵੀ ਮੰਨ ਲਓ ਕੁਛ ਕੁ ਬਦਲਨੇ ਪੈਣਗੇ। ਠੀਕ ਹੈ, ਠੀਕ ਹੈ, ਫਰ ਲਵੇਟਾਂ ਦਾ ਓਕੇ ਆ, ਫਿੰਗਰਾਂ ਦਾ ਓਕੇ ਆ, ਜਮਾ ਓਕੇ ਰੀਪਰ ਆ ਸਾਰੇ ਪਾਸਿਓਂ, ਕੱਲੇ ਬਲੇਡਾਂ ਦੇ ਕੁਛ ਕੁ ਪਾਸੇ ਬਦਲਨੇ ਆ, ਕੁਛ ਕੁ ਨਵੇਂ ਪੈਣਗੇ ਨਾ ਬਾਈ।
ਇਹਦਾ ਸਾਰਾ ਉੱਗਰ ਤੇ ਸਾਰਾ ਰੰਗ ਹੀ ਖੜਾ ਹੈਗਾ। ਹਾਂਜੀ, ਇਹਦਾ ਤਿੰਨ ਲੱਖ ਸੱਠ ਹਜ਼ਾਰ ਜੀ।
ਕੀ ਰੇਟ ਕਰਦੀ ਇਹਦਾ? ਮਾਨਤਾਨ ਹੋ ਜੂ?
ਕਰ ਦਾਂਗੇ ਬਈ।
ਤਿੰਨ ਲੱਖ ਸੱਠ ਹਜ਼ਾਰ ਬਾਈ ਮੰਗਦਾ, ਚੱਲ ਤਿੰਨ ਪਚਵੰਜਾ ਕਰਦੇ ਯਾਰ, ਪੰਜ ਆਪਾਂ ਘਟਾਤਾ। ਆ ਜਾਓ ਬਾਈ ਨਾਲ ਗੱਲਬਾਤ ਕਰਕੇ ਰੀਪਰ ਲੈ ਜਾਓ, ਨੰਬਰ ਸਕਰੀਨ ਤੇ ਚੱਲੀ ਜਾਂਦਾ। ਅੱਗੇ ਆ ਗਿਆ ਜਗਜੀਤ ਦਾ, ਬੰਦ ਵਾਡੀ ਆ ਗਿਆ ਬਾਈ ਇਹ।
ਬੰਦ ਬਾਡੀ ਬਈ, ਲਗਭਗ ਸਾਰੇ ਰੀਪਰ ਆਪਣੇ ਲਈ ਬੰਦ ਬਾਡੀ ਹੋਣਗੇ, ਇੱਕ ਅੱਧਾ ਹੀ ਹੋਊਗਾ ਚੋਪਰ ਬਾਡੀ ਦਾ।
ਠੀਕ ਹੈ, ਕਿਹੜਾ ਮਾਡਲ ਆ ਗਿਆ ਇਹ?
ਇਹ ਚੌਵੀ ਮਾਡਲ ਆ ਜੀ।
ਚੌਵੀ ਮਾਡਲ ਆ, ਦਿਖਾ ਦੀ ਪਲੇਟ। ਚੌਵੀ ਮਾਡਲ ਹੈ। ਤੇ ਇਹਦਾ ਇਹਨੂੰ ਤਾਂ ਕੱਖ ਕੱਖ ਵੀ ਨਹੀਂ ਹੋਇਆ ਨਾ ਲਵੇਟਾਂ ਲਬੂਟਾਂ ਨੂੰ।
ਇਹਨੂੰ ਕੁਝ ਵੀ ਨਹੀਂ ਹੋਇਆ ਬਾਈ, ਬਸ ਬਲੇਡ ਦੇ ਪਾਸੇ ਬਦਲ ਕੇ ਚੱਲੂਗਾ। ਚੌਵੀ ਮਾਡਲ ਆ। ਖਾਸੀਅਤ ਇਹ ਰੀਪਰ ਦੀ ਹੈਗੀ ਵੀ ਤਰੇਹਠ ਇੰਚੀ ਹੈ, ਸਾਢੇ ਅੱਠ ਫੁੱਟੇ ਕਟਰ ਚ, ਆਮ ਕਿਸੇ ਵਪਾਰੀ ਤੋਂ ਮਿਲਦਾ ਨਹੀਂ ਹੈਗਾ, ਬਹੁਤ ਘੱਟ ਆਉਂਦੇ ਨੇ।
ਠੀਕ ਹੈ, ਠੀਕ ਹੈ, ਤਰੇਹਠ ਇੰਚੀ ਹੈ।
ਹਾਂਜੀ,
ਠੀਕ ਹੈ, ਤੇ ਬਾਈ ਜੇ ਆਪਾਂ ਗੱਲ ਕਰੀਏ ਵੀ ਪੁਲੀਆਂ ਦੀ ਸੈਟਿੰਗ ਕਰਾਉਣੀ ਹੋਵੇ ਕਿਸੇ ਨੇ,
ਪੁਲੀਆਂ ਦੀ ਜਿਵੇਂ ਬਈ ਆਪਣੇ ਕੋਲ ਤਰੇਹਠ ਇੰਚੀ ਦੋ ਖੜੇ ਨੇ, ਉਹਦੇ ਨਾਲ ਆਪਾਂ ਬਦਲ ਦਾਂਗੇ।
ਠੀਕ ਹੈ, ਮੰਨ ਲਓ ਪਚਵੰਜਾ ਵਾਲੇ ਨੇ ਜੌਂਡੀਅਰ ਜਾਂ ਜੌਂਡੀਅਰ ਪਚਵੰਜਾ।
ਹਾਂ ਹਾਂ, ਉਹ ਬਦਲ ਕੇ ਦੇ ਦਾਂਗੇ ਆਪਾਂ ਜੇ ਆਪਣੇ ਕੋਲ ਰੀਪਰ ਆ।
ਠੀਕ ਹੈ, ਬਾਈ ਕਹਿੰਦਾ ਪੁਲੀਆਂ ਦੀ ਆਪਾਂ ਸੈਟਿੰਗ ਕਰਕੇ ਦੇਵਾਂਗੇ ਜਿਹੜੇ ਇੱਥੇ ਰੀਪਰ ਅਵੇਲੇਬਲ ਨੇ ਹਨਾ ਬਾਈ।
ਹਾਂਜੀ ਹਾਂਜੀ,
ਟਾਇਰ ਇਹਦੇ ਨਾਟ ਗਿਆਰਾਂ ਦੇ ਨੇ।
ਹਾਂਜੀ।
ਕੀ ਰੇਟ ਕਰਦੀ ਹੈ ਬਾਈ ਇਹਦਾ ਆਪਾਂ?
ਇਹਦਾ ਤਿੰਨ ਲੱਖ ਰੁਪਏ ਪੂਰਾ।
ਪੂਰਾ ਤਿੰਨ?
ਪੂਰਾ ਤਿੰਨ।
ਮਾੜਾ ਮੋਟਾ ਮਾਣ ਤਾਣ ਹੋ ਜੂ?
ਕਰ ਦਾਂਗੇ।
ਠੀਕ ਹੈ।
ਇਹ ਆਮ ਵੀ ਪੱਚੀ ਤੀਹ ਹਜ਼ਾਰ ਦੂਜੇ ਰੀਪਰ ਨਾਲੋਂ ਮਹਿੰਗਾ, ਵੱਡੇ ਰੀਪਰਾਂ ਕਰਕੇ।
ਹਾਂ, ਥੋੜਾ ਵੱਡਾ ਆ ਗਿਆ ਨਾ ਤਾਂ ਕਰਕੇ।
ਆਪਾਂ ਤਾਂ ਸਟੈਪਾਂ ਸਟੁੱਪਾਂ ਦੋਨੇ ਨਾਲ ਨੇ, ਚੌਵੀ ਮਾਡਲ ਦੇ ਸਾਰੇ ਰੀਪਰਾਂ ਦੇ ਚੌਵੀ ਮਾਡਲ ਦੇ ਸਟੈਪਾਂ ਨਾਲ ਹੀ ਦੇਵਾਂਗੇ, ਕਿਸੇ ਦਾ ਨਹੀਂ ਹੈਗੀ
ਠੀਕ ਹੈ ਬਾਈ। ਠੀਕ ਹੈ। ਬਾਈ ਕਹਿੰਦਾ ਵੀ ਜਿਹੜੀ ਚੀਜ਼ ਨਾਲ ਆਈ ਹੈ ਉਹ ਨਾਲ ਹੀ ਦੇਵਾਂਗੇ ਆਪਾਂ, ਕੋਈ ਚੀਜ਼ ਖੋਲਦੇ ਨਹੀਂ, ਲਾ ਭਾਵਾਂ ਦੇਈਏ ਹਨਾ ਬਾਈ।
ਹਾਂਜੀ ਹਾਂਜੀ।
ਅੱਗੇ ਇਹ ਬਾਈ ਤਰੇਹਠ ਇੰਚੀ ਹੈਗਾ, ਤਰੇਹਠ ਇੰਚੀ ਜਗਜੀਤ ਦਾ ਬੰਦ ਵਾਢੀ ਹੈ ਨਾ ਬਾਈ।
ਇਹ ਵੀ ਤਰੇਹਠ ਇੰਚੀ ਹੈ ਜੀ। ਬੰਦ ਵਾਢੀ, ਸਾਢੇ ਅੱਠ ਫੁੱਟ ਕਟਰ ਚ।
ਠੀਕ ਹੈ, ਉਨਾਹਠ ਗਿਆਰਾਂ ਦੇ ਟਾਇਰ ਆ ਗਏ,
ਉਨਾਹਠ ਗਿਆਰਾਂ ਦੇ ਟਾਇਰ ਨੇ, ਦੋਨੇ ਦੇ ਵੱਡੇ ਟਾਇਰ ਨੇ, ਕਿਹੜਾ ਮਰਜ਼ੀ ਲੈ ਜੇ।
ਚੌਵੀ ਮਾਡਲ ਆ ਗਿਆ ਇਹ ਵੀ।
ਚੌਵੀ ਮਾਡਲ ਹੈ ਜੀ ਇਹ ਵੀ।
ਠੀਕ ਹੈ। ਇਹਦੇ ਇਹਦੇ ਵੀ ਬਲੇਟਾਂ ਦੇ ਪਾਸੇ ਬਦਲਨੇ ਯਾਰ, ਇਹ ਮੈਨੂੰ ਐ ਲੱਗਦਾ ਵੀ ਚੱਲੇ ਹੀ ਨਹੀਂ ਇਹ ਰੀਪਰ।
ਇਹਦੇ ਵੀ ਬਲੇਟਾਂ ਦੇ ਪਾਸੇ। ਹਾਂ, ਸੱਤਰ ਅੱਸੀ ਕੁ ਟਰਾਲੀਆਂ ਚੱਲੇ ਹੋਊ ਜੀ ਲਗਭਗ।
ਠੀਕ ਹੈ। ਇਹਦਾ ਕੀ ਰੇਟ ਕਰਦੀ ਆਪਾਂ?
ਇਹਦਾ ਵੀ ਤਿੰਨ ਲੱਖ, ਕਿਹੜਾ ਮਰਜ਼ੀ ਲੈ ਜਾਓ ਦੋਨਾਂ ਚੋਂ ਬਈ, ਦੋਨੇ ਹੀ ਨਵੇਂ ਵਰਗੇ ਰੀਪਰ ਨੇ।
ਤਿੰਨ ਲੱਖ। ਠੀਕ ਹੈ, ਤਿੰਨ ਲੱਖ ਰੁਪਿਆ ਰੇਟ ਹੈ। ਜੇ ਕਿਸੇ ਨੇ ਪੁਲੀਆਂ ਦੀ ਸੈਟਿੰਗ ਕਰਾਉਣੀ ਉਹ ਇੱਥੋਂ ਕਰਕੇ ਦੇਵਾਂਗੇ ਨਾ ਬਾਈ।
ਕਰਕੇ ਦੇ ਦਾਂਗੇ।
ਤੇ ਉਹ ਕਈ ਵਾਰੀ ਬਾਅਦ ਚ ਇੱਥੋਂ ਰੀਪਰ ਦੇ ਪੈਸੇ ਲਾ ਕੇ ਅਗਲਾ ਉਦੋਂ ਬਾਅਦ ਪੁਲੀਆਂ ਚੱਕੀ ਫਿਰਦਾ ਰਹਿੰਦਾ।
ਕਰ ਦਾਂਗੇ।
ਕਿੰਨਾ? ਤਿੰਨ ਲੱਖ?
ਪੂਰਾ ਤਿੰਨ ਲੱਖ ਆ ਬਈ।
ਪੂਰਾ ਤਿੰਨ ਲੱਖ, ਮੌਕੇ ਤੇ ਮਾਣ ਤਾਣ ਹੋ ਜਾਊਗਾ, ਬਾਈ ਨਾਲ ਗੱਲ ਕਰ ਲਿਓ।
ਹੋ ਜੂਗਾ।
ਅੱਗੇ ਫੇਰ ਆ ਗਿਆ ਜਗਜੀਤ ਹੈ ਨਾ ਬਾਈ,
ਇਹ ਜਾਈ ਜੀ ਤਾਂ ਉੱਨੀ ਮਾਡਲ ਲਈ, ਚੋਪਰ ਵਾਢੀ ਆ।
ਚੌਪਰ ਵਾਢੀ ਆ ਗਿਆ, ਉੱਨੀ ਮਾਡਲ, ਛੋਟੇ ਟਾਇਰਾਂ 'ਚ ਆ ਗਿਆ ਇਹ।
ਹਾਂ, ਕਵਰ ਕਵਰ ਸਾਰੇ ਨਾਲ, ਛੋਟੇ ਟਾਇਰਾਂ 'ਚ ਕੋਈ ਰਿਪੇਅਰ ਨਹੀਂ ਇੱਕ ਰੁਪਈਏ ਦੀ, ਕਿਤੇ ਬੈਲਟ ਨਹੀਂ ਹੈਗਾ ਬਾਡੀ ਲਾਈਨ 'ਚ।
ਠੀਕ ਹੈ। ਬੈਲਟ ਸ਼ੈਲਟ ਵਾਲੀ ਦਾ ਮਸ਼ੀਨ ਆਪਾਂ ਕੋਈ ਵੀ ਨਹੀਂ ਦੇਖੀ ਨਾ ਬਾਈ।
ਕੋਈ ਵੀ ਨਹੀਂ ਮਿਲੂ ਬਈ।
ਠੀਕ ਹੈ। ਇਹ ਬਾਈ ਲਪੇਟਾਂ ਦਾ ਕਿਵੇਂ ਆ?
ਪੂਰਾ ਸਹੀ ਆ ਬਈ, ਪਰਲੇ ਵੇਟ ਸਹੀ ਨੇ ਐਨ ਪੂਰੇ।
ਤੇ ਰਿਪੇਅਰ ਹੋਰ ਕੀ ਭਾਲਦਾ ਇਹ?
ਬਲੇਡ ਪੈਣਗੇ ਬਸ ਮਾੜੀ ਮੋਟੀ ਜਿਹਾ ਸਟੈਪ ਸਟੁੱਪ ਕੁੱਟਣੇ ਪੈਣਗੇ ਇੱਕ ਅੱਧੀ ਵੀ ਨਵੀਂ।
ਯਾਰ ਆਹ ਸਟੈਪ ਪੱਤੀ ਤਾਂ ਮੈਨੂੰ ਲੱਗਦਾ ਵੀ ਕੀ ਕਹਿਣਾ, ਦੋ ਚਾਰ ਬਲੇਡ ਬਦਲਣੇ ਪੈਣ।
ਫਿੰਗਰਾਂ ਸਾਰੀਆਂ ਨਵੀਆਂ ਨੇ, ਚੂਹੇ ਚਾਹੇ ਕੋਈ ਨਹੀਂ ਟੁੱਟਿਆ ਹੋਇਆ ਬਈ ਇਹ ਤਾਂ।
ਹੂੰ, ਗੈਪ ਡਰਮ ਦਾ ਵੀ ਕੰਮ ਹੋਇਆ ਹੋਇਆ ਹਨਾ।
ਕਾਟਰ ਕੁਟਰ ਦਾ ਪੂਰਾ ਸਾਫ ਸਾਰਾ ਓਕੇ, ਜਿਹੜਾ ਰੀਲ ਦੇ ਪਾਈਪ ਨਵੇਂ ਨੇ, ਕੋਈ ਬੁਸਵਾਸ ਨਹੀਂ ਢਿੱਲ ਨਹੀਂ ਹੈਗੀ।
ਠੀਕ ਹੈ। ਪਾਸੇ ਬਦਲ ਕੇ ਬਲੇਟਾਂ ਦੇ ਕ੍ਰੋਸ ਪਾ ਕੇ ਚਲਾ ਲਓ, ਪੈਸੇ ਕਮਾ ਲਓ ਹਨਾ ਬਾਈ।
ਹਾਂਜੀ।
ਇਹ ਉੱਨੀ ਮਾਡਲ ਕੀ ਰੇਟ ਕਰਦੀ ਇਹਦਾ ਆਪਾਂ ਚੋਪਰ ਬਾਡੀ?
ਉੱਨੀ ਮਾਡਲ ਹੈ ਜੀ। ਇੱਕ ਲੱਖ ਸੱਤਰ ਹਜ਼ਾਰ ਦਾ ਦੇ ਦਾਂਗੇ।
ਇੱਕ ਲੱਖ ਸੱਤਰ ਹਜ਼ਾਰ ਦਾ ਚੋਪਰ ਬਾਡੀ।
ਚੋਪਰ ਵਾਟੀ।
ਠੀਕ ਹੈ। ਇੱਕ ਲੱਖ ਸੱਤਰ ਹਜ਼ਾਰ ਦਾ ਬਾਈ ਕਹਿੰਦਾ ਦੇ ਦਾਂਗੇ, ਮੌਕੇ ਤੇ ਮਾਣ ਤਾਣ ਕਰ ਦਾਂਗੇ। ਚੋਪਰ ਬਾਡੀ ਹੈ ਤੇ ਆ ਕੇ ਬਾਈ ਨਾਲ ਗੱਲਬਾਤ ਕਰ ਲਿਓ। ਆਹ ਕਿਹੜਾ ਮਾਡਲ ਆ ਗਿਆ ਬਾਈ?
ਇਹ ਅਠਾਰਾਂ ਮਾਡਲ ਲਈ ਪੰਜਾਬ ਵਾਲਾ ਰੀਪਰ ਆ, ਬੰਦ ਬਾਡੀ ਆ।
ਅਠਾਰਾਂ ਮਾਡਲ ਆ ਗਿਆ, ਦਿਖਾ ਦੀ। ਬੰਦ ਬਾਡੀ ਆ ਗਿਆ।
ਮਾਡਲ ਦੀ ਗਾਰੰਟੀ ਹੋਊਗੀ, ਕਿਹੜਾ ਮਰਜ਼ੀ ਚੀਜ਼ ਜਵਾਕ ਨੂੰ ਭੇਜ ਦੇ ਬਈ, ਰੀਪਰ ਦੀ ਆਪਣੀ ਮਾਡਲ ਦੀ ਗਾਰੰਟੀ ਹੋਊਗੀ।
ਠੀਕ ਹੈ। ਇਹ ਗੱਲ ਤਾਂ ਨਹੀਂ ਹੁੰਦੀ ਬਾਈ ਵੀਡੀਓ ਦੇਖ ਕੇ ਕੋਈ ਆ ਗਿਆ ਆਪਾਂ ਇੱਥੋਂ ਕਦੀ ਵੀ ਨਹੀਂ ਉਹ ਤਾਂ ਵਿਕ ਗਿਆ?
ਨਾ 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 ਬਈ, ਜਿਹੜੀ ਚੀਜ਼ ਖੜੀ ਹੈ ਤਾਂ ਜੇ ਵਿਕਿਆ ਹੋਊਗਾ ਤਾਂ ਪ੍ਰੂਫ ਦੇਵਾਂਗੇ ਵੀ ਕਿਹੜੇ ਪਿੰਡ 'ਚ ਗਿਆ, ਕਿਹੜਾ ਬੰਦਾ ਲੈ ਕੇ ਗਿਆ।
ਠੀਕ ਹੈ। ਇਹਦਾ ਕੀ ਰੇਟ ਕਰਦੀ ਹੈ? ਇਹਦਾ ਕੀ ਰੇਟ ਕਰਦੀ ਹੈ?
ਇਹਦਾ ਇੱਕ ਸੱਤਰ ਆ ਬਈ, ਅਠਾਰਾਂ ਮਾਡਲ ਦਾ ਬੰਦ ਵਾਢੀ ਦਾ।
ਇੱਕ ਸੱਤਰ।
ਹਾਂਜੀ।
ਠੀਕ ਹੈ। ਇਹਦਾ ਬਾਈ ਕੰਮ ਧੰਦੇ ਦਾ ਕੀ ਭਾਲਦੀ ਹੈ?
ਕੰਮ ਧੰਦੇ ਦਾ ਬਈ ਬਸ ਮਾੜੇ ਮੋਟੇ ਬਲੇਡ ਬਲੂਟ ਦੋ ਚਾਰ, ਬਾਕੀ ਸਟੈਪ ਸਟੁੱਪ ਕੁੱਟਣੇ ਪਊ।
ਫਿੰਗਰਾਂ ਇਹਦੀਆਂ ਵੀ ਲੱਗੀਆਂ ਹੋਈਆਂ ਨੇ ਨਾ, ਗੈਪ ਡਰਮ ਦਾ ਕੰਮ ਵੀ ਹੋਇਆ ਹੋਇਆ, ਬੁਸ਼ ਬਾਸ ਸਾਰੇ ਓਕੇ ਆ, ਪਾਸੇ ਬਦਲ ਕੇ ਚੱਲੂ ਇਹ ਵੀ।
ਹਾਂਜੀ, ਰੀਲ ਦੇ ਪੈਪ ਨਵੇਂ ਨੇ, ਓਕੇ ਨੇ ਸਰ। ਪੰਜਾਬ ਵਾਲਾ ਜਾਲ ਆ ਵਿੱਚ ਇਹਦੇ ਵਿੱਚ ਕੱਟੀ ਕਰ ਦਾਂਗੇ ਕਰ ਦਾਂਗੇ।
ਠੀਕ ਹੈ। ਤੇ ਮਾਣ ਤਾਣ ਕਰ ਦਾਂਗੇ ਆਪਾਂ ਚੋਂ। ਠੀਕ ਹੈ ਬਾਈ। ਅੱਗੇ ਜਗਜੀਤ ਦਾ ਆ ਗਿਆ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਬੰਦ ਵਾਢੀ ਨਾ ਬਾਈ, ਇੱਕੀ ਮਾਡਲ, ਪੰਜਾਬ ਦਾ ਜਾਲ ਹੈ ਬਾਈ, ਪੰਜਾਬ ਦੇ ਰੀਪਰ ਹੈ।
ਬੰਦ ਵਾਢੀ, ਇੱਕੀ ਮਾਡਲ, ਪੰਜਾਬ ਵਾਲੀ ਮਸ਼ੀਨ ਆ। ਹਾਂਜੀ ਹਾਂਜੀ।
ਤੇ ਇਹਦਾ ਬਾਈ ਕੀ ਰਿਪੇਅਰ ਦਾ ਕੀ ਜੁਗਾੜਮੈਂਟ ਹੈ ਇਹਦਾ?
ਰਿਪੇਅਰ ਦਾ ਬਹੁਤ ਘੱਟ ਚੱਲੀ ਹੋਈ ਆ ਬਈ ਸਾਰੀ, ਸੌ ਸੌ ਟਰਾਲੀ ਬੰਦਾ ਆਪਦੀ ਆਪਦੀ ਕਰਦਾ, ਚੂਹੇ ਚਾਹੇ ਫਿੰਗਰਾਂ ਸਾਰੀਆਂ ਨਵੀਆਂ ਨੇ।
ਫਿੰਗਰ A to Z ਨਵੀਂ ਹੈ ਹਨਾ ਬਾਈ ਸਾਰੀ?
ਹਾਂਜੀ, ਰੀਲ ਦੇ ਪੈਪ ਨਾਲ ਦੇ ਨੇ, ਇੱਕੀ ਮਾਡਲ ਦੇ ਰੀਲ ਦੇ ਪੈਪ ਟੁੱਟੇ ਪਏ ਹੁੰਦੇ ਨੇ ਬਈ।
ਠੀਕ ਹੈ। ਤੇ ਬਾਈ ਇਹਦਾ ਕੀ ਰੇਟ ਕਰ ਦਈਏ ਆਪਾਂ?
ਇਹਦਾ ਦੋ ਲੱਖ ਦਸ ਹਜ਼ਾਰ ਰੁਪਏ ਰੇਟ ਹੈ ਜੀ ਵੱਡੇ ਟਾਇਰਾਂ 'ਚ।
ਮਾਣ ਤਾਣ ਕਰ ਦਾਂਗੇ ਆਪਾਂ?
ਕਰ ਦਾਂਗੇ ਜੀ।
ਠੀਕ ਹੈ। ਇੱਕੀ ਮਾਡਲ ਆ ਗਿਆ ਇਹ?
ਇੱਕੀ ਮਾਡਲ ਆ ਪਿਆ। ਉੱਗਰ ਆਗਰ ਦੇ ਰੰਗ ਦਿਖਾ ਦਿਓ ਬਈ, ਸਾਰੇ ਐਂ ਪਿਆ।
ਠੀਕ ਹੈ ਬਈ, ਆਹ ਸਟੈਂਪ ਲੱਗੀ ਹੋਈ ਹੈ ਇਹਦੇ ਇੱਕੀ ਮਾਡਲ ਦੀ। ਉਹ ਦੀ ਕੰਮ ਨਹੀਂ ਹੈਗਾ ਵੀ ਆਪਾਂ ਪਲੇਟ ਪਲੂਟ ਬਦਲਦਾ, ਉਹਦਾ ਕੰਮ ਹੀ ਚੱਕਿਆ ਗਿਆ ਨਵੀਂ ਇਹਦਾ ਨਾ ਬਾਈ।
ਹਾਂਜੀ,
ਤੇ ਇਹ ਜੋ ਮਾਣ ਤਾਣ ਕਰ ਦਾਂਗੇ ਆਪਾਂ?
ਕਰ ਦਾਂਗੇ, ਕਰ ਦਾਂਗੇ ਜੀ।
ਰਿਪੇਅਰ ਕਰ ਲਈ, ਇਹ ਵੀ ਪਾਸੇ ਬਦਲ ਕੇ ਚੱਲੂ।
ਪਾਸੇ ਬਦਲ ਕੇ।
ਠੀਕ ਹੈ। ਤੇ ਬਾਈ ਕਹਿੰਦਾ ਵੀ ਆਪਾਂ ਮਾਣ ਤਾਣ ਕਰ।
ਬਾਈ ਮਾਡਲ ਹੈ ਜੀ।
ਬਾਈ ਮਾਡਲ ਬੰਦ ਬਾਡੀ,
ਆਹ ਦਿਖਾਈ ਸਟਿੱਕਰ।
ਬਾਈ ਮਾਡਲ ਬੰਦ ਬਾਡੀ।
ਬੰਦ ਬਾਡੀ ਜੀ, ਸਾਰੇ ਕਵਰ ਕਵਰ ਨਾਲ ਨੇ, ਨਾਟ ਗਿਆਰਾਂ ਨਾਲ ਟਾਇਰ ਨੇ, ਸਟੈਪ ਬੱਤੀ ਨਾਲ ਨੇ ਬਈ।
ਠੀਕ ਹੈ, ਠੀਕ ਹੈ। ਸਟੈਪ ਪੱਤੀ ਵੀ ਨਾਲ ਆ। ਠੀਕ ਹੈ। ਤੇ ਇਹਦੇ ਬਾਈ ਇਹਦਾ ਕੀ ਸਿਸਟਮ ਹੈ ਮਤਲਬ ਰਿਪੇਅਰ ਦਾ?
ਰਿਪੇਅਰ ਦਾ ਬਸ ਇਹਨੂੰ ਪਲੇਟ ਪਲੂਟ ਹੀ ਆ ਬਈ, ਉੱਚੇ ਮਾਡਲ ਦੀ ਤਾਂ ਛੇਤੀ ਕੋਈ ਗਲਿਆ ਫਲਿਆ ਤਾਂ ਕੋਈ ਹੈ ਹੀ ਨਹੀਂ ਰੀਪਰ ਆਪਣੇ ਲਵੇ। ਬਾਕੀ ਇਹਦਾ ਫਰ ਫੁਰ ਤਾਂ ਸਾਫ਼ ਹੀ ਹੁੰਦਾ, ਉੱਚਾ ਮਾਡਲ ਆ ਇਹ ਤਾਂ, ਬਾਈ ਮਾਡਲ ਆ।
ਠੀਕ ਹੈ। ਟਾਇਰ ਨਾਲ ਦੀ ਨੇ ਇਹਦੇ?
ਨਾਲ ਦੇ ਟਾਇਰ ਨੇ, ਟਾਇਰਾਂ ਦੀ ਬਾਈ ਦਾ ਮਾਰਕ ਆ ਬਈ, ਪਲੇਟ ਲੱਗੀ ਹੋਈ ਆ, ਪੰਚਿੰਗ ਹੋਈ ਹੋਈ ਆ।
ਠੀਕ ਹੈ, ਠੀਕ ਹੈ। ਸਟੈਂਪ ਦਿਖਾ ਦੀ, ਪੰਚ ਦਿਖਾ ਦੀ।
ਉੱਗਰ ਤੇ ਰੰਗ ਦੇਖੋ ਨਵੇਂ ਵਾਂਗੂ ਪਿਆ, ਤੇਈ ਮਾਡਲਾਂ ਵਾਂਗੂ।
ਸਹੀ ਗੱਲ ਆ। ਤੇ ਫਿੰਗਰਾਂ ਫੁੰਗਰਾਂ ਦਾ ਵੀ ਵਧੀਆ ਪਿਆ ਹਨਾ।
ਹਾਂਜੀ,
ਕੈ ਇੰਚੀ ਚ ਆ ਗਿਆ?
ਸਤ ਸਤਵੰਜਾ ਇੰਚੀ ਹੈ ਜੀ।
ਛਪੰਜਾ ਸਤਵੰਜਾ ਇੰਚੀ ਚ ਆ ਗਿਆ। ਤੇ ਇਹਦਾ ਕੀ ਰੇਟ ਕਰਦੀ ਆਪਾਂ?
ਇਹਦਾ ਦੋ ਲੱਖ ਪੈਂਤੀ ਹਜ਼ਾਰ ਰੁਪਏ ਰੇਟ ਹੈ ਜੀ।
ਦੋ ਲੱਖ ਤੇ ਪੈਂਤੀ ਹਜ਼ਾਰ। ਮਾਣ ਤਾਣ ਮੌਕੇ ਤੇ ਹੋ ਜੂ।
ਕਰ ਦਾਂਗੇ ਬਈ,
ਚੱਲ ਪੰਜ ਹਜ਼ਾਰ ਆਪਾਂ ਘਟਾਤਾ, ਤੀਹ ਦਾ ਕਰਦੇ ਯਾਰ।
ਕਰ ਦਾਂਗੇ।
ਤੀਹ ਦਾ ਕਰਤਾ ਬਾਈ, ਦੋ ਲੱਖ ਤੀਹ ਹਜ਼ਾਰ ਦਾ। ਕਿਸੇ ਵੀਰ ਨੇ ਲੈਣਾ ਤਾਂ ਆ ਕੇ ਗੱਲ ਕਰ ਲਿਓ। ਆਹ ਦਿਖਾਤਾ ਬਾਈ ਪੰਚ। ਅੱਗੇ ਆ ਗਿਆ ਕੇ ਐਸ ਦਾ ਨਾ ਬਾਈ, ਕਿਹੜਾ ਮਾਡਲ ਆ ਗਿਆ?
ਤੇ ਤਿੰਨ ਵਗ ਤਿੰਨ ਵਗ। ਹਾਂਜੀ, ਕੇ ਐਸ ਦਾ ਹੈ। ਇਹ ਚੌਦਾਂ ਮਾਡਲ ਵਿੱਚ ਕੱਟਿਆ, ਪੰਜਾਬ ਵਾਲਾ ਰੀਪਰ ਆ ਬਈ, ਨਵੇਂ ਟਾਇਰ ਨੇ ਚੌਵੀ ਦੇ ਮਾਰਕੇ ਦੇ।
ਉਨਾਹਠ ਗਿਆਰਾਂ ਦੇ ਟਾਇਰ ਆ ਗਏ।
ਹਾਂਜੀ, ਚੌਦਾਂ ਜੀ।
ਮਾਡਲ ਕਿਹੜਾ ਇਹ? ਚੌਦਾਂ ਮਾਡਲ ਕੇ ਐਸ ਦਾ ਤੇ ਅੱਠ ਸੌ ਪਚਵੰਜਾ ਦੀ ਚੱਲਿਆ ਹੋਇਆ ਇਹ।
ਹਾਂਜੀ, ਕੇ ਐਸ ਦਾ ਅੱਠ ਸੌ ਪਚਵੰਜਾ ਚੱਲਿਆ, ਫਰਲ ਵੇਟ ਲੱਗੇ ਹੋਏ ਨੇ, ਟਾਇਰ ਨਵੇਂ ਚੌਵੀ ਦੀ ਮਾਰਕੇ ਦੇ ਟਾਇਰ ਨੇ।
ਟਾਇਰ ਨਵੇਂ ਪਵਾਇਆ, ਚੌਵੀ ਮਾਡਲ ਆ ਗਏ। ਠੀਕ ਹੈ, ਚੌਵੀ ਦੇ ਮਾਰਕ ਦੇ ਟਾਇਰ ਆ ਗਏ।
ਹਾਂਜੀ, ਓਕੇ ਆ ਜੀ।
ਤੇ ਫਰ ਲਵੇਟਾਂ ਦਾ ਓਕੇ ਆ।
ਬਲੇਡ ਪਾਓ, ਰੀਪਰ ਚਲਾਓ,
ਕੱਲੇ ਬਲੇਡ ਪਾ ਕੇ ਪੈਸੇ ਕਮਾਉਣੇ।
ਪੈਸੇ ਕਮਾਓ।
ਠੀਕ ਹੈ, ਬਾਈ ਕਹਿੰਦਾ ਵੀ ਕੱਲੇ ਬਲੇਡ ਪਾ ਕੇ ਪੈਸੇ ਕਮਾਉਣੇ ਆ। ਫਿੰਗਰ ਸੈੱਟ ਵੀ ਦਿਖਾ ਦੀ, ਨਵਾਂ ਲੱਗਿਆ ਹੋਇਆ।
ਸਾਰਾ ਪੇਂਟ ਰੀਜਨਲ ਆ ਬਾਈ, ਕੋਈ ਰੀਪੇਂਟ ਨਹੀਂ ਹੈਗਾ। ਆਹ ਤਾਂ ਕੇਐਸ ਦੇ ਬਿਮਾਰੀ ਜੀ ਹੈਗੀ ਆ ਰੰਗ ਉਤਰਨ ਦੀ, ਬਾਕੀ ਆਪਾਂ ਕਿਤੇ ਮਾਰੇ ਨਹੀਂ।
ਹਾਂ, ਇਹ ਤਾਂ ਲੈਂਦੇ ਹੀ ਆ ਰੰਗ, ਚਲੋ ਕੋਈ ਉਹ ਹੁੰਦਾ ਹਨਾ, ਮੰਨ ਲਓ ਸੰਭਾਲ ਨਹੀਂ ਹੁੰਦੀ ਕਿਸੇ ਜਾਂ ਬਾਹਰ ਬੂਰ ਖੜਾ ਹੁੰਦਾ। ਤੇ ਬਾਈ ਕਹਿੰਦਾ ਵੀ ਜਿਹੋ ਜਿਹਾ ਹੈਗਾ ਰੀਪਰ, ਆਪਾਂ ਕੋਈ ਰੰਗ ਪੇਂਟ ਨਹੀਂ ਕਰਿਆ ਕਿਸੇ ਵੀ ਰੀਪਰ ਦੇ ਹਨਾ ਬਾਈ।
ਹਾਂਜੀ,
ਤੇ ਇਹਦੀ ਸਟੈਪ ਪੱਤੀ ਹੈਗੀ ਨਾਲ?
ਸਟੈਪ ਬੱਤੀ ਦੇ ਦਾਂਗੇ ਬਾਈ ਜੀ ਆਈ ਹੋਈ ਨਾਲ।
ਠੀਕ ਹੈ, ਬਾਈ ਕਹਿੰਦਾ ਜਿਹੜੀ ਚੀਜ਼ ਨਾਲ ਆਪਾਂ ਦੇਵਾਂਗੇ, ਆਪਾਂ ਲਾਉਂਦੇ ਨਹੀਂ ਕੁਛ ਲਾ ਭਾਵਾਂਗੇ।
ਹੈਲੋ, ਨੀਵੇਂ ਮਾਡਲ ਦੇ ਵਿੱਚ ਕਟਾਈ ਅਗਲਾ ਦੇ ਕੇ ਨਹੀਂ ਆਂਦਾ, ਜੇ ਕੋਈ ਉੱਚਾ ਮਾਡਲ ਹੋਵੇ ਤਾਂ ਨਾਲ ਆਉਂਦੀ ਨਾਲ ਦਿੰਦੇ।
ਠੀਕ ਹੈ, ਕੀ ਰੇਟ ਕਰਦੀ ਇਹਦਾ ਆਪਾਂ?
ਇਹਦਾ ਇੱਕ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ, ਨਵੇਂ ਟਾਇਰ ਨੇ।
ਲਓ ਵੀ ਮਿੱਤਰੋ, ਸਸਤੇ ਰੇਟ ਦੀ ਮਸ਼ੀਨ ਹੈ ਇਹ, ਇੱਕ ਲੱਖ ਤੀਹ ਹਜ਼ਾਰ ਰੁਪਿਆ ਬਾਈ ਮੰਗਦਾ ਹੈ।
ਹਾਂਜੀ,
ਮੌਕੇ ਤੇ ਮਾਨਤਾਨ ਪੂਰਾ ਫੁੱਲ ਕਰੂ ਬਾਈ, ਖੁਸ਼ ਕਰਕੇ ਤੋਰੂਗਾ।
ਨਵੇਂ ਬੈਰਿੰਗ ਨੇ ਸਾਰੇ ਬਾਈ, ਸਾਰੇ ਬਦਲੇ ਨੇ।
A to Z bearing ਬਦਲੇ ਹੋਏ ਆ।
ਪੰਜਾਬ ਵਾਲਾ ਰੀਪਰ ਆ, ਪੰਜਾਬ ਵਾਲਾ ਜ਼ਿਆਦਾ।
ਮੰਨ ਲਓ ਵੀ ਰਿਪੇਅਰ ਇਹਦੀ ਇੰਨੀ ਕੁ ਹੋਈ ਹੋਈ ਆ, ਮਿਸਤਰੀ ਨੂੰ ਮੂਹਰ ਦੀ ਵੜ ਕੇ ਫਰਾਂ ਵੀ ਦੀ ਕੱਢਤਾ।
ਹਾਂ, ਇਹ ਤਾਂ ਬਸ ਉਨਾਹਠ ਇੰਚ ਹੀ ਲੈ ਗਏ ਆਪਾਂ ਤੋਂ, ਤੇਈ ਮਾਡਲ ਤਾਂ ਵਿੱਚ ਕਟਾ ਗਏ।
ਠੀਕ ਹੈ, ਠੀਕ ਹੈ ਬਾਈ।
ਤੇ ਬਰਮਾ ਨਾ ਬਾਈ, ਇਹ ਵੀ ਬੰਦ ਬਾੜੀ ਚ ਆ ਗਿਆ, ਬੰਦ ਬਾੜੀ ਛੋਟੇ ਟਾਇਰਾਂ ਚ ਆ ਗਿਆ ਨਾ ਬਾਈ,
ਹਾਂਜੀ, ਬੰਦ ਬਾਡੀ ਹੈ ਜੀ, ਛੋਟੇ ਟਾਇਰਾਂ 'ਚ ਅਠਾਰਾਂ ਮਾਡਲ ਰੀਪਰ ਹੈ ਜੀ ਇਹਦੇ ਨਾਲ।
ਅਠਾਰਾਂ ਮਾਡਲ ਆ।
ਹਾਂਜੀ,
ਠੀਕ ਹੈ। ਤੇ ਇਹਦੇ ਇਹਦੇ ਪੰਜ ਤਾਂ ਹੈ ਨਹੀਂ ਨਾ?
ਪੰਜ ਨਹੀਂ ਹੈਗੇ। ਮਾਡਲ ਦੀ ਆਪਣੀ ਗਾਰੰਟੀ ਹੋਊਗੀ ਬਾਈ, ਜੇ ਕੋਈ ਮਾਡਲ ਚ ਹੇਰਾ ਫੇਰੀ ਨਿਕਲ ਗਈ ਆਪਾਂ ਪੈਸੇ ਵਾਪਸ ਕਰ ਦਾਂਗੇ।
ਠੀਕ ਹੈ, ਠੀਕ ਹੈ। ਬਾਈ ਕਹਿੰਦਾ ਵੀ ਜੇ ਕੋਈ ਐਂ ਕਹਿੰਦਾ ਵੀ ਮਾਡਲ 'ਚ ਕੋਈ ਮੰਨ ਲਓ ਵੀ ਉੱਚੇ ਨੀਵੇਂ ਮਾਡਲ ਦੀ ਪਲੇਟ ਲਾਈ ਆ, ਆਪਣੀ ਗਾਰੰਟੀ, ਆਪਾਂ ਪੈਸੇ ਮੋੜ ਕੇ ਦੇ ਦਾਂਗੇ, ਨਾਮ ਵੀ ਦੇ ਦਾਂਗੇ ਨਾਲ, ਹਨਾ ਬਾਈ?
ਹਾਂਜੀ ਹਾਂਜੀ,
ਇਹਦੇ ਬਾਈ ਫਿੰਗਰ ਸੈੱਟ ਸਾਰੀ ਲੱਗੀ ਹੋਈ ਹੈ।
ਸਾਰੀ ਲੱਗੀ ਹੋਈ ਹੈ ਜੀ।
ਠੀਕ ਹੈ। ਤੇ ਲਵੇਟਾਂ ਦਾ ਕਿਵੇਂ ਆ ਇਹ?
ਰੀਲ ਦੇ ਇਨਵੇਟਰ ਦਾ ਸਹੀ ਹੈ, ਰੀਲ ਦੇ ਪੈਪ ਓਕੇ ਨੇ।
ਠੀਕ ਹੈ, ਬੁਸ਼ ਬਾਸ਼ ਸਾਰੇ ਓਕੇ ਆ।
ਸਟੈਪ ਸਟੁੱਪ ਕੁੱਟ ਲਿਓ, ਬਸ ਚਲਾ ਲਿਓ, ਬਲੇਡ ਨਵੇਂ ਪਾ ਦਿਓ।
ਸਟੈਪ ਪੱਤੀ ਕੁੱਟਣੀ ਆ ਤੇ ਮੰਨ ਲਓ ਬਲੇਡ ਬਦਲਣੇ ਆ, ਬਲੇਡਾਂ ਦੇ ਪਾਸੇ ਬਦਲ ਜਾਣਗੇ।
ਹਾਂਜੀ, ਕੁਛ ਨਵੇਂ ਵੀ ਪੈਣਗੇ ਬਾਈ।
ਠੀਕ ਆ। ਪਲੇਟ ਦਿਖਾ ਦੀ ਮਨਪ੍ਰੀਤ, ਕੀ ਰੇਟ ਕਰਦੀ ਇਹਦਾ ਆਪਾਂ?
ਇਹਦੇ ਇੱਕ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ ਜੀ।
ਇੱਕ ਲੱਖ ਪਚਵੰਜਾ ਹਜ਼ਾਰ ਦਾ ਦੇ ਦਾਂਗੇ, ਡੇਢ ਦਾ ਦੇ ਦਾਂਗੇ।
ਹਾਂਜੀ, ਮੌਕੇ ਤੇ ਡੇਢ ਦਾ ਦੇ ਦਾਂਗੇ।
ਠੀਕ ਹੈ। ਬਾਈ ਕਹਿੰਦਾ ਡੇਢ ਲੱਖ ਦਾ ਦੇ ਦਾਂਗੇ, ਬੰਦ ਬਾਡੀ ਆ। ਕਿਹੜਾ ਮਾਡਲ ਹੈਗਾ? ਅਠਾਰਾਂ ਮਾਡਲ ਨਾ ਬਾਈ, A to Z original ਆ, ਕਿਤੇ ਕੋਈ ਰੰਗ ਪੇਂਟ ਨਹੀਂ ਹੈਗਾ ਤੇ A to Z repair okay ਆ, ਕੱਲੇ ਬਲੇਡ ਬਦਲ ਕੇ ਚੱਲੂਗਾ।
ਅਠਾਰਾਂ ਮਾਡਲ ਹੈ ਜੀ, ਸਾਰਾ regional reaper. ਹਾਂਜੀ,
ਅੱਗੇ ਆ ਗਿਆ ਕੇ ਐਸ ਦਾ, ਕਿਹੜਾ ਮਾਡਲ ਆ ਗਿਆ ਬਾਈ ਇਹ?
ਇਹ ਤੇਈ ਮਾਡਲ ਹੈ ਜੀ, ਬੰਦ ਬਾਡੀ ਆ, ਉਨਾਹਠ ਇੰਚੀ ਲਗਭਗ।
ਬੰਦ ਬਾਡੀ ਆ।
ਰੀਪਰ ਆਪਣੇ ਸਾਰੇ ਬੰਦ ਬਾਡੀ ਹੀ ਹੋਣਗੇ।
ਠੀਕ ਹੈ, ਨਾਟ ਗਿਆਰਾਂ ਦੇ ਟਾਇਰਾਂ ਚ ਆ ਗਿਆ।
ਨਾਟ ਗਿਆਰਾਂ ਦੇ ਟਾਇਰਾਂ 'ਚ।
ਇਹ ਉਹ ਚੀਜ਼ ਆ ਗਈ, ਮੰਨ ਲਾ ਇਹਦੀ ਦਿੱਖ ਜੀ ਸੋਹਣੀ ਬਣਾਈ ਸੀ ਨਾ ਇਹਨਾਂ ਨੇ।
ਹਾਂਜੀ ਹਾਂਜੀ, ਉਨਾਹਠ ਤੇਈ ਤੇਈ ਬਾਈ, ਚੌ ਚੌਵੀ ਵਰਗੀ ਕੰਡੀਸ਼ਨ ਆ, ਬਹੁਤ ਘੱਟ ਚੱਲਿਆ ਰੀਪਰ।
ਕਿਹੜਾ ਮਾਡਲ ਹੈ ਇਹ? ਚੌਵੀ ਤੇਈ ਮਾਡਲ। ਠੀਕ ਆ, ਮੈਂ ਤਾਂਹੀਓ ਕਹਤਾ ਮੈਂ ਚੌਵੀ ਮਾਡਲ ਆ।
ਹਾਂ ਹਾਂ, ਕਿਤੇ ਰੀਪੇਂਟ ਨਹੀਂ, ਸਾਰਾ ਰੀਜਨਲ ਰੀਪਰ ਜਿੰਨਾ ਹੈਗਾ।
ਠੀਕ ਹੈ। ਇਹਦਾ ਬਈ ਰਿਪੇਅਰ ਦਾ ਕਿਵੇਂ? ਲਵੇਟਾਂ ਦਾ ਤਾਂ ਸਹੀ ਆ।
ਇਕੱਲੇ ਬਲੇਡ ਬਲੇਡ ਪਾਓ ਬਈ, ਰੀਪਰ ਚਲਾ ਲਓ।
ਠੀਕ ਹੈ। ਇਹ ਵੀ ਚੈਨ ਵਾਲਾ ਆ ਗਿਆ, ਉਹ ਦਿਖਾ ਦੀ ਮਨਪ੍ਰੀਤ, ਉਹ ਚੈਨ ਆ ਇਹਦੇ।
ਚੈਨ ਵਾਲਾ ਵੀ, ਚੈਨ ਵਾਲਾ।
ਇਹ ਮਤਲਬ ਤੇਈ ਤੇ ਚੌਵੀ ਚ ਹੀ ਆਇਆ ਹਨਾ।
ਹਾਂ ਹਾਂਜੀ, ਉਨਾਹਠ ਇੰਚੀ।
ਠੀਕ ਹੈ। ਇਹਦਾ ਕੀ ਰੇਟ ਕਰਦੀ ਆਪਾਂ?
ਇਹਦਾ ਦੋ ਲੱਖ ਅੱਸੀ ਹਜ਼ਾਰ ਰੇਟ ਹੈ ਜੀ।
ਦੋ ਲੱਖ ਅੱਸੀ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਕਰ ਦਾਂਗੇ ਜੀ। ਸਾਰਾ ਰੀਪਰ ਸੋਹਣਾ ਬਹੁਤ ਆ ਬਈ, ਪੰਜਾਬ ਵਾਲਾ ਰੀਪਰ।
ਠੀਕ ਹੈ। ਤੇ ਗੇਅਰ ਇਹਦਾ ਵੀ ਮਲਟੀਪਲੈਕਸ ਆ, ਕਿਸੇ ਮਰਜ਼ੀ ਟਰੈਕਟਰ ਤੇ ਚੱਲ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਕੋਈ ਪੁਲੀਆਂ ਪਾਲੀਆਂ ਦਾ ਕੰਮ ਹੀ ਨਿਬੇੜਦਾ ਇਹਨਾਂ ਨੇ, ਕੋਈ ਬਦਲਣ ਦੀ ਲੋੜ ਹੀ ਨਹੀਂ।
ਕੰਮ ਹੀ ਨਹੀਂ।
ਠੀਕ ਹੈ। ਕਿੰਨੇ ਦਾ ਦੇਵਾਂਗੇ ਇਹ?
ਦੋ ਅੱਸੀ ਦਾ ਜੀ
ਦੋ ਲੱਖ ਅੱਸੀ ਹਜ਼ਾਰ ਦਾ, ਮਾਨਤਾਨ ਮੌਕੇ ਤੇ ਹੋ ਜੂ।
ਕਰ ਦਾਂਗੇ ਜੀ।
ਠੀਕ ਹੈ ਬਾਈ। ਬਾਈ ਕਹਿੰਦਾ ਮੌਕੇ ਤੇ ਮਾਨਤਾਨ ਕਰ ਦਾਂਗੇ। ਰੀਪਰ ਇਹ ਵੀ ਪੂਰਾ ਸੋਹਣਾ, ਥੋੜੀ ਚੱਲਿਆ ਹੋਇਆ।
ਆ ਤਾਂ ਨਹੀਂ ਦਿੰਦੇ ਨਾਲ।
ਅੱਗੇ ਆ ਗਿਆ ਬਾਈ ਰਜਿੰਦਰਾ ਦਾ, ਚਲਾ ਦਾ।
ਚੱਲ।
ਅੱਗੇ ਆ ਗਿਆ ਰਜਿੰਦਰਾ ਦਾ, ਛਪੰਜਾ ਇੰਚੀ ਆ ਗਿਆ, ਸੱਠ ਇੰਚੀ ਹੈ, ਦੋ ਪੱਖੇ ਵਾਲੀ ਹੈ।
ਹਾਂਜੀ, ਸੱਠ ਇੰਚੀ ਹੈ ਜੀ। ਹੂੰ, ਦੋ ਪੱਖਿਆਂ ਵਾਲੀ ਆ।
ਠੀਕ ਹੈ। ਤੇ ਬਈ ਇਹ ਇਹ ਵੀ ਜਮਾ ਨਵੇਂ ਵਰਗੀ ਹੋ ਪਈ ਹੈ ਨਾ।
ਪੰਜਾਬ ਵਾਲੀ ਮਸ਼ੀਨ ਆ, ਤੇਈ ਮਾਡਲ ਆ ਬਈ। ਇਹ ਤਾਂ ਨਵੀਆਂ ਤਾਂ ਬਣਨੀਆਂ ਬੰਦ ਹੋ ਗਈਆਂ।
ਹਾਂ,
ਜਿਹੜਾ ਫੈਨ ਆ ਬਸ ਇਹਦਾ ਉਹੀ ਲੈਂਦਾ ਇਹਨੂੰ ਰਜਿੰਦਰਾ ਨੂੰ। ਟਿਊਬ ਵਾਲਾ ਗੇਅਰ ਆ, ਬਲੇਡਾਂ ਦੀ ਫੱਟੀ ਬਦਲ ਕੇ ਫੱਟੀ ਘੁੰਮਦੀ ਆ, ਨਟਾਂ 'ਚ ਫੱਟੀ ਇਹਦੀ।
ਠੀਕ ਹੈ, ਠੀਕ ਹੈ।
ਬਹੁਤ ਸੋਹਣਾ ਰੀਪਰ ਆ, ਬਹੁਤ ਰੰਗ।
ਮੰਨ ਲਓ ਫੱਟੀ ਚੇਂਜ ਹੁੰਦੀ ਹੈ ਇਹਦੀ,
ਫੱਟੀ ਚੇਂਜ ਹੁੰਦੀ ਆ, ਨਾਟਕਿਆਂ ਨਾਲ ਟਾਇਰ ਨੇ।
ਫੱਟੀ ਨਟਾਂ 'ਚ ਫੱਟੀ ਬਦਲ ਕੇ ਦੂਜਾ ਪਾਸਾ ਲੱਗ ਜਾਂਦਾ।
ਹਾਂਜੀ ਹਾਂਜੀ, ਬੰਦ ਫੱਟੀ।
ਠੀਕ ਹੈ। ਬੰਦ ਵੱਡੀ ਆ ਗਈ ਇਹ, ਨਾਟਕਾਂ ਦੇ ਟਾਇਰ ਚ ਆ ਗਈ ਨਾ।
ਹਾਂਜੀ ਹਾਂਜੀ,
ਤੇ ਇਹ ਇਹ ਵੀ ਮਲਟੀਪਲੈਕਸ ਗੇਅਰ ਆ, ਕਿਹਦੀ ਪੁਲੀਆਂ ਪਲੀ ਦਾ ਹੁੰਦਾ ਚੱਕਰ।
ਨਹੀਂ ਇਹਦਾ ਪੁਲੀ ਦਾ ਚੱਕਰ ਹੁੰਦਾ ਬਈ।
ਠੀਕ ਹੈ। ਤੇ ਇਹ ਆਪਾਂ ਕੀ ਰੇਟ ਕਰਦੀ ਇਹਦਾ?
ਇਹਦਾ ਦੋ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ।
ਦੋ ਲੱਖ ਪੈਂਹਠ ਹਜ਼ਾਰ ਦੀ।
ਹੂੰ ਹੂੰ
ਰਜਿੰਦਰਾ ਹੈਵੀ ਚ ਹੁੰਦੀ ਆ, ਛੇ ਛੇ ਦੀ ਫੁੱਟ ਦੀ ਵੀ ਨਹੀਂ ਹਨਾ ਬਾਈ।
ਫੁੱਟਦੀ ਨਹੀਂ ਹੈਗੀ, ਬਹੁਤ ਮੰਗ ਆ ਬਈ ਇਹਦੀ।
ਠੀਕ ਹੈ। ਰੰਗ ਰੂਪ ਦੀ ਪੂਰੀ ਸੋਹਣੀ ਪਈ ਆ।
ਹਾਂਜੀ, ਪੈਂਹਠ ਹਜ਼ਾਰ ਦੀ।
ਦੋ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ, ਮੌਕੇ ਤੇ ਮਾਨਤਾਨ ਵੀ ਹੋ ਜੂ।
ਹੂੰ ਹੂੰ
ਤੇ ਇਹਦੇ ਵੀ ਕੋਈ ਰੰਗ ਪੇਂਟ ਤਾਂ ਨਹੀਂ ਕੀਤਾ ਆਪਾਂ?
ਨਹੀਂ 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 ਬਈ, ਇਹ ਰੰਗ ਹੀ ਲੋਕਲ ਲੋਕਲ ਕੰਪਨੀ ਹੈ, ਰੰਗ ਹੀ ਇਹ ਹੈ ਇਹਦਾ, ਜਿਵੇਂ ਐਂ ਲੱਗਦਾ ਆਪਾਂ ਨੂੰ ਦੁਬਾਰਾ ਰੀਪੇਂਟ ਹੋ ਜਾਂਦਾ।
ਆਪਣੀ ਫੁੱਲ ਗਾਰੰਟੀ ਆ।
ਇਹ ਕਿਹੜਾ ਭੱਠੀ ਵਾਲਾ ਪੇਂਟ ਨਾ, ਸਿੰਪਲ ਪੇਂਟ ਹੈ ਇਹਨਾਂ ਦਾ, ਇਹਦੀ ਲੁੱਕ ਹੀ ਐਂ ਜਿਹੀ ਹੁੰਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ ਬਾਈ। ਜਮਾ ਨਵਾਂ ਹੈ ਵੀ, ਬਸ ਕੱਲੇ ਪਾਸੇ ਬਦਲੇ ਜਾਣਗੇ ਇਹਦੀ ਵੀ।
ਹਾਂਜੀ।
ਠੀਕ ਹੈ। ਅੱਗੇ ਹੈਗਾ ਜਗਜੀਤ ਦਾ।
ਇਹ ਜਗਜੀਤ ਦਾ ਤੇਈ ਮਾਡਲ ਹੈ ਜੀ, ਸਤਵੰਜਾ ਇੰਚੀ ਆ, ਵੱਡੇ ਟਾਇਰਾਂ 'ਚ, ਪੰਜਾਬ ਵਾਲਾ ਰੀਪਰ ਆ।
ਤੇਈ ਮਾਡਲ ਆ, ਛਪੰਜਾ ਸਤਵੰਜਾ ਇੰਚੀ ਹੈ।
ਹਾਂਜੀ।
ਚੌਵੀ ਮਾਡਲ ਆ, ਤੇਈ ਮਾਡਲ ਆ, ਨਾਟਕਰਾਂ ਦੇ ਟਾਇਰਾਂ ਚ ਆ ਗਿਆ।
ਤੇਈ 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 ਆ। ਹਾਂ, ਸੋਹਣਾ ਬਹੁਤ ਆ ਰੀਪਰ, ਕੋਈ ਰੀਪੇਂਟ ਨਹੀਂ, ਫਿੰਗਰਾਂ ਸਾਰੀਆਂ ਨਾਲ ਦੀਆਂ ਨੇ, ਉੱਗਰ ਤੇ ਰੰਗ ਸਾਰਾ ਹੀ ਖੜਾ ਗਾ, ਬਹੁਤ ਘੱਟ ਚੱਲਿਆ ਹੋਇਆ।
ਠੀਕ ਹੈ, ਠੀਕ ਹੈ। ਤੇ ਇਹਦਾ ਕੀ ਰੇਟ ਕਰ ਦਈਏ?
ਇਹਦਾ ਦੋ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ।
ਠੀਕ ਹੈ। ਆ ਇੱਥੋਂ ਦਿਖਾ ਦੀ ਮਨਪ੍ਰੀਤ, ਕੋਈ ਜਿਵੇਂ ਐਮਪੀ ਯੂਪੀ ਚੱਲਦੇ ਨੇ ਜਿਹੜੇ ਰੀਪਰ, ਉਹਨਾਂ ਦੇ ਇੱਥੇ ਬੱਟੇ ਵਾਏ ਵਾਏ ਕੇ ਘਮੋੜੇ ਜਿਹੇ ਉੱਠ ਜਾਂਦੇ ਨਾ ਬਾਈ। ਪੰਜਾਬ ਦਾ ਲੋਕਲ ਚੱਲਿਆ ਰੀਪਰ ਆ ਇਹ, ਪੂਰਾ ਸੋਹਣਾ ਰੀਪਰ ਆ, ਪੂਰੀ ਸੰਭਾਲ ਚ ਚੱਲਿਆ ਹੋਇਆ ਯਾਰ ਇਹ।
ਕੋਈ ਨਹੀਂ, ਪੰਜਾਬ ਵਾਲਾ ਜੀ।
ਕੀ ਰੇਟ ਕਰਦੀ ਇਹਦਾ ਆਪਾਂ?
ਇਹਦਾ ਦੋ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ।
ਦੋ ਲੱਖ ਪੈਂਹਠ ਹਜ਼ਾਰ ਮੰਗਦੇ ਆਪਾਂ, ਮੌਕੇ ਤੇ ਮਾਨਤਾਨ ਹੋ ਜੂ।
ਹਾਂਜੀ, ਬਾਕੀ ਮੌਕੇ। ਹਾਂ, ਦੋ ਲੱਖ ਪਚਵੰਜਾ ਹਜ਼ਾਰ ਦਾ ਹਾਂ ਨਾ ਚ ਦੇ ਦਾਂਗੇ ਆਪਾਂ ਤੇਈ ਮਾਡਲ ਰੀਪਰ।
ਲੈ ਵੀ ਮਿੱਤਰੋ, ਦੋ ਲੱਖ ਪਚਵੰਜਾ ਹਜ਼ਾਰ ਦਾ ਬਾਈ ਕਹਿੰਦਾ ਦੇ ਦੂੰਗਾ। ਚੱਲ ਹਜ਼ਾਰ ਦੋ ਹਜ਼ਾਰ ਤੇਲ ਦਾ ਵੀ ਛੱਡ ਦੂ ਬਾਈ ਯਾਰ। ਆ ਕੇ ਬਾਈ ਨਾਲ ਗੱਲ ਕਰ ਲਿਓ। ਜਗਜੀਤ ਦਾ ਪੂਰਾ ਸਾਫ ਰੀਪਰ ਹੈ,
ਸਾਰੇ ਕਵਰ ਨਾਲ ਨੇ।
A to Z।
ਹਾਂਜੀ, ਪਾਸੇ ਵੱਲ ਕੇ ਚੱਲੂਗਾ।
ਠੀਕ ਹੈ, ਪਾਸੇ ਵੱਲ ਕੇ ਚੱਲੂਗਾ। ਠੀਕ ਹੈ।
ਉਹਦਾ ਮੈਂ ਇਹਦਾ ਸਟਿੱਕਰ ਬਹੁਤ
ਅੱਗੇ ਹੈਗਾ ਕੇਐਸ ਬੰਦ ਬਾਡੀ ਹੈ ਨਾ ਬਾਈ,
ਬੰਦ ਬਾਡੀ ਬਾਹਠ ਇੰਚੀ ਰੀਪਰ ਆ, ਤਿੰਨ ਪੱਖਿਆਂ ਵਾਲਾ, ਤੇਈ ਮਾਡਲ, ਤਿੰਨ ਪੱਖਿਆਂ ਲਈ।
ਤਿੰਨ ਪੱਖੇ ਵਾਲਾ ਆ ਗਿਆ ਇਹ। ਠੀਕ ਹੈ, ਨਾਟ ਗਿਰਾਂ ਦੇ ਟਾਇਰਾਂ ਚ ਆ ਗਿਆ,
ਨਾਟਕ ਨਾ, ਸਿੰਪਲ ਟਾਇਰ ਨਹੀਂ ਜੀ ਇਹਦੇ।
ਸਿੰਪਲ ਟਾਇਰ ਨੇ।
ਹਾਂ, ਸਿੰਪਲ ਟਾਇਰ।
ਠੀਕ ਹੈ। ਇਹਦਾ ਸਟicker ਬਾਈ ਇਹ ਲਿਆ ਕੱਪਾ ਲਾਇਆ?
ਇਹ ਲਿਆ ਹੋਇਆ ਬਾਈ, ਆਪਣੇ ਲਾਏ ਨਹੀਂ ਦੁਬਾਰੇ ਵੀ ਜੇ ਲਾ ਕੇ ਦੇ ਦਾਂ ਕੰਪਨੀ ਚ ਲਿਆ ਕੇ।
ਠੀਕ ਹੈ, ਜੇ ਕਿਸੇ ਨੇ ਲਵਾਉਣਾ ਹੋਵੇ ਲਾ ਕੇ ਦੇ ਦਾਂਗੇ। ਠੀਕ ਹੈ। ਕੀ ਰੇਟ ਕਰਦੀ ਇਹਦਾ ਆਪਾਂ?
ਇਹਦਾ ਰੇਟ ਹੈਗਾ ਬਾਈ ਦੋ ਲੱਖ ਅੱਸੀ ਹਜ਼ਾਰ, ਤੇਈ ਮਾਡਲ।
ਦੋ ਲੱਖ ਅੱਸੀ ਹਜ਼ਾਰ, ਤਿੰਨ ਪੱਖਿਆਂ ਵਾਲਾ ਆ ਗਿਆ।
ਹਾਂਜੀ, ਪੂਰਾ ਸਾਫ ਰੀਪਰ, ਤਿੰਨ ਪੱਖਿਆਂ ਵਾਲਾ, ਪੂਰਾ ਸਾਫ ਆ ਰਿਹਾ ਰੀਪਰ,
ਠੀਕ ਹੈ। ਲਵੇਟਾਂ ਲਬੂਟਾਂ ਦਾ ਓਕੇ ਆ ਜਮਾ, ਮੇਰਾ ਖਿਆਲ ਚੱਲੇ ਹੀ ਥੋੜਾ ਯਾਰ ਤਾਂ।
ਓਕੇ ਐਨ ਪੂਰਾ ਸਹੀ। ਹਾਂਜੀ ਹਾਂਜੀ।
ਇਹਦਾ ਕੀ ਰੇਟ ਕਰਦੀ ਆਪਾਂ?
ਦੋ ਲੱਖ ਅੱਸੀ ਹਜ਼ਾਰ ਬਾਈ।
ਦੋ ਲੱਖ ਅੱਸੀ ਹਜ਼ਾਰ, ਮਾਨਤਾਨ ਕਰ ਦਾਂਗੇ।
ਕਰ ਦਾਂਗੇ, ਡਿਮਾਂਡ ਬਹੁਤ ਆ ਬਾਈ ਇਹਦੀ ਬਾਹਠ ਇੰਚੀ ਰੀਪਰ ਦੀ ਅੱਜ ਦੀ ਘੜੀ 'ਚ।
ਹਾਂ, ਇਹ ਨਵੀਂ ਪੈਦੇ ਵੀ ਪਾਸੇ ਵੱਲ ਕੀ ਚੱਲੂ।
ਇਸੇ ਵਾਲ ਕੇ।
ਠੀਕ ਹੈ। ਅੱਗੇ ਅੱਗੇ ਫਿਰ ਕੀ ਐਸ ਆ ਗਿਆ?
ਹਾਂਜੀ, ਕੇ ਐਸ ਆ ਗਈ, ਇੱਕੀ ਮਾਡਲ ਹੈ ਜੀ।
ਇੱਕੀ ਮਾਡਲ ਆ ਗਿਆ, ਛੋਟੇ ਟਾਇਰਾਂ 'ਚ, ਛਪੰਜਾ ਇੰਚੀ ਆ ਗਿਆ, ਪੰਜਾ ਇੰਚੀ ਆ ਗਿਆ।
ਛੋਟੇ ਟਾਇਰਾਂ ਛੋਟੇ ਟਾਇਰਾਂ 'ਚ, ਪੰਜਾ ਇੰਚੀ ਆ। ਹਾਂਜੀ।
ਤੇ ਇਹਦਾ ਵੀ ਰਿਪੇਅਰ ਦਾ ਲਵੇਟਾਂ ਲੂਟਾਂ ਦਾ ਕਿਵੇਂ ਆ?
ਲਵੇਟਰ ਦਾ ਤਾਂ ਠੀਕ ਆ, ਪੱਖੇ ਪੈਣਗੇ ਬਾਈ ਸਾਈਜ਼ ਇਹਦੇ।
ਪੱਖਿਆਂ ਦੇ ਫਰ ਪੈਣਗੇ।
ਹਾਂ, ਬਲੇਟਾਂ।
ਠੀਕ ਹੈ, ਫਰ ਪੈਣਗੇ ਜਾਂ ਮਾੜਾ ਮੋਟਾ ਚੂਹਿਆਂ ਦੀ ਸੈਟਿੰਗ ਜੀ ਕਰ ਦੇਖੋ।
ਹਾਂ ਹਾਂ, ਬਾਕੀ ਲਵੇਟ ਤਾਂ ਓਕੇ ਨੇ, ਬਲੇਡ ਬਲੂਡ ਪੈਣਗੇ ਸੌ ਕੁ, ਬਾਕੀ ਨਵਾਂ।
ਠੀਕ ਹੈ। ਤੇ ਕੀ ਰੇਟ ਕਰਦੀ ਇਹਦਾ ਆਪਾਂ?
ਇਹ ਦੋ ਲੱਖ ਦਸ ਹਜ਼ਾਰ ਦੀ ਬਾਈ।
ਦੋ ਲੱਖ ਦਸ ਹਜ਼ਾਰ ਮੌਕੇ ਤੇ।
ਹਾਂਜੀ, ਮੌਕੇ ਤੇ ਪੂਰੇ ਦੋ ਲੱਖ ਦਾ ਹਾਂ ਨਾ ਚ ਦੇ ਦਾਂਗੇ।
ਠੀਕ ਹੈ, ਪੂਰਾ ਦੋ ਲੱਖ ਦਾ ਬਾਈ ਕਹਿੰਦਾ ਹਾਂ ਨਾ ਤੇ ਦੇ ਦਾਂਗੇ। ਆ ਕੇ ਫਿਰ ਇੱਥੇ ਕੋਈ ਬਹਿਸਬਾਜ਼ੀ ਨਾ ਕਰਿਓ ਵੀ ਉਦੋਂ ਹੋਰ ਵੀ ਥੱਲੇ ਆ ਹਨਾ ਬਾਈ।
ਦੋ ਲੱਖ ਦਾ ਦੇ ਦਾਂਗੇ।
ਹਾਂ, ਬਾਈ ਨੇ ਸਹੀ ਸਹੀ ਰੇਟ ਮੰਗਿਆ ਤਾਂ ਦੋ ਲੱਖ ਰੁਪਈਆ ਮੰਗਿਆ। ਤੇ ਆਹ ਕਿਹੜਾ?
ਇਹ ਵੀਹ ਵੀਹ ਮਾਡਲ ਆ ਜਗਜੀਤ ਦੇ, ਬੰਦ ਬਾਡੀ ਆ, ਟਾਪਾ ਟਾਪਾ ਤਿਆਰ ਕਰਾਇਆ ਹੋਇਆ, ਕਹਿ ਕੇ ਦੇਵਾਂਗੇ ਆਪਾਂ।
ਠੀਕ ਹੈ, ਠੀਕ ਹੈ। ਟਾਪੇ ਦੇ ਰੰਗ ਕਰਿਆ ਹੋਇਆ ਕੱਲਾ, ਹੋਰ ਤਾਂ ਨਹੀਂ ਕਿਤੇ ਫੁਹਾਰਾ ਵਜੇ?
ਹਰੇ ਰੰਗ ਦਾ ਰਹੂਗਾ, ਟਾਪੇ ਤੇ ਰੰਗ ਕਰਾਇਆ ਹੋਇਆ। ਹੋਰ ਕੋਈ ਕਿਤੇ ਨਹੀਂ ਹੈਗਾ। ਸਟicker ਜੇ ਅਗਲੇ ਨੇ ਲਵਾਉਣੇ ਤਾਂ ਲਾ ਕੇ ਦੇ ਦਾਂਗੇ, ਆਈਂ ਲੈ ਕੇ ਨਹੀਂ ਲੈ ਜੀ।
ਲਾ ਕੇ ਦੇ ਦਾਂਗੇ। ਠੀਕ ਹੈ। ਕੀ ਰੇਟ ਕਰਦੀ ਇਹਦਾ ਆਪਾਂ?
ਇਹਦਾ ਰੇਟ ਹੈਗਾ ਇੱਕ ਲੱਖ ਅੱਸੀ ਹਜ਼ਾਰ ਜੀ।
ਇੱਕ ਲੱਖ ਅੱਸੀ ਹਜ਼ਾਰ।
ਹਾਂ, ਕੋਈ ਰਿਪੇਅਰ ਦਾ ਇੱਕ ਰੁਪਈਆ ਨਹੀਂ ਲੱਗਦਾ, ਪੈਪ ਸਭ ਓਕੇ ਆ ਬਈ, ਫਰ ਵੀ ਨਵੇਂ ਨੇ, ਬਲੇਡ ਪੈਣਗੇ, ਚੂਹੇ ਚਾਹੇ ਰੀਲ ਦੇ ਪੈਪ ਸਭ ਨਵੇਂ ਨੇ ਇਹਦੇ।
ਲਵੇਟਾਂ ਦਾ ਕਿਵੇਂ ਹੈ? ਠੀਕ ਹੈ, ਠੀਕ ਹੈ। ਕਿੰਨੇ ਦਾ?
ਇੱਕ ਲੱਖ ਅੱਸੀ ਹਜ਼ਾਰ ਦੇ ਦਾਂਗੇ ਵੀਹ ਮਾਡਲ।
ਇੱਕ ਲੱਖ ਤੇ ਅੱਸੀ ਹਜ਼ਾਰ ਦਾ ਵੀਹ ਮਾਡਲ।
ਹਾਂ ਹਾਂ, ਕਹਿ ਕੇ ਦੇਵਾਂਗੇ ਵੀ ਟਾਪਾ ਪੇਂਟ ਆ ਇਕੱਲਾ।
ਠੀਕ ਹੈ ਬਾਈ। ਬਾਈ ਕਹਿੰਦਾ ਵੀ ਜਿਹੜੀ ਚੀਜ਼ ਪੇਂਟ ਆਪਾਂ ਦੱਸ ਕੇ ਦੇਵਾਂਗੇ ਨਾ ਬਾਈ।
ਹਾਂ ਹਾਂ।
ਅੱਗੇ ਨਿਊ ਵਿਸ਼ਵਕਰਮਾ ਆ ਗਿਆ।
ਇਹ ਨਿਊ ਵਿਸ਼ਵਕਰਮਾ ਬਾਈ ਸੱਠ ਇੰਚੀ, ਇਹਦਾ ਵੀ ਕੱਲਾ ਟਾਪਾ ਟਾਪਾ ਆਪਣੇ ਆਪ ਪੇਂਟ ਕਰਾਇਆ, ਬਾਕੀ ਸਾਰੀ ਰੀਜਨਲ ਮਸ਼ੀਨ।
ਠੀਕ ਹੈ। ਠੀਕ ਹੈ, ਮਾਡਲ ਕਿਹੜਾ ਆ ਗਿਆ ਇਹ?
ਸਤਾਰਾਂ ਬਾਈ।
ਸਤਾਰਾਂ।
ਹਾਂ ਹਾਂ।
ਠੀਕ ਹੈ, ਸਤਾਰਾਂ ਮਾਡਲ ਆ ਗਈ ਤੇ ਮਾਰਕਾ ਵੀਹ ਦਾ।
ਨਹੀਂ, ਇਹ ਦੋ ਹਜ਼ਾਰ ਸਤਾਰਾਂ ਮਾਰ ਦੂਜੇ ਲੁੱਟ ਲਿਖਿਆ, ਨਿਊ ਮਾਡਲ ਕਰਕੇ ਲੈ ਗਏ, ਉਹ ਸਤਾਰਾਂ ਮਾਡਲ ਆਈ ਇਹ।
ਠੀਕ ਹੈ, ਹਾਂ ਇਧਰੋਂ ਲੈ ਗਿਆ। ਠੀਕ ਹੈ, ਕੀ ਰੇਟ ਕਰਦੀ ਇਹਦਾ ਆਪਾਂ?
ਹਾਂ, ਇਹਦਾ ਇੱਕ ਲੱਖ ਪੈਂਹਠ ਹਜ਼ਾਰ ਰੇਟ ਹੈ ਜੀ ਇਹਦਾ, ਸਤਾਰਾਂ ਮਾਡਲ ਦਾ, ਸੱਠ ਇੰਚੀ ਰੀਪਰ ਆ।
ਸੱਠ ਇੰਚੀ ਦੋ ਪੱਖੇ ਵਾਲਾ।
ਹਾਂਜੀ ਹਾਂਜੀ,
ਠੀਕ ਹੈ, ਸੱਠ ਇੰਚੀ ਰੀਪਰ ਆ, ਦੋ ਪੱਖੇ ਵਾਲਾ, ਤੇ ਰੰਗ ਰੂਪ ਦਾ ਵੀ ਪੂਰਾ ਸੋਹਣਾ।
ਦੋ ਪੱਖਾ। ਹੂੰ, ਕੱਲਾ ਟਾਪਾ ਟਾਪਾ ਪੇਂਟ ਉੱਪਰੋਂ, ਬਾਕੀ ਸਾਰੀ ਰੀਜਨਲ।
ਤੇ ਠੀਕ ਹੈ, ਇਹਦਾ ਵੀ ਟਾਪਾ ਪੇਂਟ ਹੈ।
ਹਾਂ, ਹੋਰ ਕਿਤੇ ਗਲੀ ਫਲੀ ਨਹੀਂ, ਸਾਰੀ ਸਾਫ ਰੀਪਰ, ਕੋਈ ਵੈਲਡਿੰਗ ਨਹੀਂ ਹੈਗਾ।
ਠੀਕ ਹੈ, ਲਵੇਟਾਂ ਦੀ ਕਿਵੇਂ?
ਸਹੀ ਆ ਬਈ, ਕੋਈ ਰਿਪੇਅਰ ਨਹੀਂ ਹੈਗੀ ਇਹਦੀ।
ਠੀਕ ਹੈ, ਕੀ ਰੇਟ ਕਰਦੀ ਇਹਦਾ?
ਇੱਕ ਲੱਖ ਪੈਂਹਠ ਹਜ਼ਾਰ।
ਇੱਕ ਲੱਖ ਪੈਂਹਠ ਹਜ਼ਾਰ ਮਾਨਤਾਨ ਕਰ ਦਾਂਗੇ ਆਪਾਂ ਇਹ 'ਚੋਂ।
ਮਾਣ ਤਾਨ ਕਰਨਾ ਜੀ।
ਠੀਕ ਹੈ, ਨਿਊ ਵਿਸ਼ਵਕਰਮਾ ਦੀ ਇੱਕ ਲੱਖ ਪੈਂਹਠ ਹਜ਼ਾਰ ਬਈ ਮੰਗਦਾ, ਮੌਕੇ ਤੇ ਮਾਨਤਾਨ ਹੋ ਜੂ, ਰਿਪੇਅਰ ਕੁਛ ਨਹੀਂ, ਇਕੱਲੇ ਬਲੇਡ ਬਦਲਣੇ। ਇਹ ਕਿਹੜਾ ਮਾਡਲ ਆ ਗਈ ਬਈ ਜਗਜੀਤ?
ਇੱਕੀ ਮਾਡਲ ਆ ਬਾਈ, ਹਰਿਆਣੇ ਵਾਲੀ ਮਸ਼ੀਨ ਆ, ਵੱਡੇ ਟਾਇਰ ਨੇ,
ਠੀਕ ਹੈ, ਇੱਕੀ ਮਾਡਲ, ਨਾਟ ਗਰਾਂ ਦੇ ਟਾਇਰਾਂ 'ਚ ਆ ਗਈ, ਬੰਦ ਬਾਡੀ ਹੈ ਨਾ ਬਾਈ?
ਨਾਟਕੇ ਦੇ ਟਾਇਰ, ਬੰਦ ਬਾਡੀ ਚ, ਸਾਰੀ ਰੀਜਨਲ ਮਸ਼ੀਨ ਰਾਤ ਹੀ ਲੈ ਕੇ ਆਏ ਆ ਬਾਈ, ਕੋਈ ਵੈਲਡ ਨਹੀਂ ਹੈਗਾ, ਕੋਈ ਵੀ ਕੋਈ ਨਹੀਂ ਹੈਗਾ ਬਾਈ ਰੰਗ ਪੇਂਟ।
ਠੀਕ ਹੈ, ਕੋਈ ਰੰਗ ਵਗੈਰਾ ਤਾਂ ਨਹੀਂ ਕਰਿਆ ਆਪਾਂ ਇਹਤੇ? ਨਾਲ ਦੇ ਹੀ ਆ ਸਾਰਾ ਕੁਝ।
ਨਾਲ ਦੇ ਨਾਲ ਸਟੈਪਾਂ ਸਟੁੱਪਾਂ ਉੱਪਰ ਹੀ ਪਈਆਂ ਨੇ, ਜਿਹੜਾ ਸਮਾਨ ਉੱਪਰ ਆਪਾਂ ਉੱਪਰ ਹੀ ਰੱਖਦੇ ਆ।
ਠੀਕ ਹੈ, ਇਹਦੇ ਜਾਲ ਹਰਿਆਣੇ ਵਾਲਾ।
ਜਾਲ ਹਰਿਆਣੇ ਵਾਲਾ।
ਠੀਕ ਹੈ, ਕਿੰਨੇ ਦਾ ਦੇ ਦਾਂਗੇ ਆਪਾਂ?
ਇਹ ਦੋ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ,
ਦੋ ਲੱਖ ਪੰਜ ਹਜ਼ਾਰ ਦਾ ਦੇ ਦਾਂਗੇ, ਮਾਨਤਾਨ ਹੋ ਜੂ।
ਕਰ ਦਾਂਗੇ ਵੀ। ਵੱਡੇ ਟਾਇਰ ਨੇ, ਇੱਕੀ ਮਾਡਲ ਆ, ਫਰ ਲਵੇਟਾਂ ਦੀ ਸਹੀ ਹੈ।
ਠੀਕ ਹੈ, ਲਵੇਟਾਂ ਦੀ ਓਕੇ ਜਮਾ, ਫਰ ਵੀ ਨਵੇਂ ਨੇ, ਫਰ ਪੈਣਗੇ।
ਹਾਂਜੀ, ਲਵੇਟਾਂ ਦੀ ਓਕੇ, ਫਰ ਪੈਣਗੇ ਬਾਈ ਨਵੇਂ, ਲਵੇਟਾਂ ਦੀ ਓਕੇ।
ਠੀਕ ਹੈ, ਬਾਈ ਦੀ ਇਹ ਵੀ ਗੱਲ ਵਧੀਆ, ਬਾਈ ਕਹਿੰਦਾ ਵੀ ਆਪਾਂ ਦੱਸ ਕੇ ਦੇਵਾਂਗੇ, ਜਿਹੜੀ ਚੀਜ਼ ਰਿਪੇਅਰ ਭਾਲਦੀ ਆਪਾਂ ਦੱਸਾਂਗੇ ਅਗਲੇ ਨੂੰ ਨਾ ਬਾਈ।
ਹਾਂ, ਸਟਿੱਕਰ ਲਵਾਉਣੇ ਨੇ ਤਾਂ ਆਪਾਂ ਲਾ ਕੇ ਦੇ ਦਾਂਗੇ, ਨਹੀਂ ਬਸ ਉੱਤਰੇ ਹੋਏ ਨੇ।
ਠੀਕ ਹੈ, ਆ ਜਾਵੇ ਸਟicker ਲਿਆ ਹੋਇਆ, ਇਹ ਆਪਾਂ ਲਵਾ ਕੇ ਵੀ ਦੇ ਦਾਂਗੇ, ਜੇ ਲੈਣੀ ਲੈ ਜੇ।
ਹਾਂ, ਆਹੀਂ ਲੈ ਜੀ ਅਗਲਾ।
ਠੀਕ ਹੈ, ਤੇ ਅੱਗੇ ਆ ਗਈ ਚੌਵੀ ਮਾਡਲ ਹੈ ਨਾ ਬਾਈ?
ਇਹ ਚੌਵੀ ਮਾਡਲ ਹੈ, ਉਨਾਹਠ ਇੰਚੀ ਆ, ਮਲਟੀ ਸਪੀਡ ਗੇਅਰ ਚ।
ਠੀਕ ਹੈ, ਮਲਟੀ ਸਪੀਡ ਗੇਅਰ ਚ ਆ ਗਈ ਇਹ, ਬੰਦ ਬਾਡੀ ਆ ਗਈ ਨਾ ਬਾਈ?
ਹਾਂਜੀ, ਬੰਦ ਬਾਡੀ, ਇਹਦੇ ਵਿੱਚ ਜਿਹੜਾ ਫੰਕਸ਼ਨ ਜੇ ਪਾਏ ਨੇ ਨਵੀਂ ਚ ਬੈੱਡ ਜਾਂ ਉਹ ਹੈ ਕੇ ਐਸ ਉਨਾਹਠ ਇੰਚੀ ਪਲੇਟ ਦਿਖਾ ਦਿਓ, ਚੈਨ ਵਾਲੀ ਆ ਗਈ।
ਠੀਕ ਹੈ, ਚੈਨ ਵਾਲੀ ਆ ਗਈ। ਠੀਕ ਹੈ, ਇਹ ਮਤਲਬ ਚੰਨੀ ਵਾਲਿਆਂ ਵਾਂਗੂ ਉਹ ਕਰਤਾ ਇਹਦੇ ਹਨਾ ਅੱਜ ਕੱਲ੍ਹ ਬਰਮੇ ਵਾਲਾ।
ਬਹੁਤ ਡਿਮਾਂਡ ਹੋ ਰਹੀ ਹੈ ਇਹਦੀ ਉਨਾਹਠ ਇੰਚ ਦੀ ਅੱਜ ਦੇ ਸਮੇਂ 'ਚ।
ਠੀਕ ਹੈ, ਚੌਵੀ ਮਾਡਲ ਆ ਗਈ ਇਹ।
ਚੌਵੀ ਮਾਡਲ ਹੈ, ਉਨਾਹਠ ਇੰਚੀ, ਇਹਦਾ ਤਿੰਨ ਲੱਖ ਰੁਪਏ ਪੂਰਾ।
ਠੀਕ ਹੈ, ਉਨਾਹਠ ਇੰਚੀ ਹੈਗੀ। ਤੇ ਕੀ ਰੇਟ ਕਰਦੀ ਇਹਦਾ? ਤਿੰਨ ਲੱਖ ਪੂਰਾ।
ਹਾਂਜੀ
ਠੀਕ ਹੈ, ਇਹਦੇ ਆ ਗਿਆ ਚੈਨ ਵਾਲਾ ਸਿਸਟਮ ਨਾ ਨਵੀਂ ਦੇ, ਤੇ ਮਾਨਤਾਨ ਹੋ ਜੂ ਇਹਦੇ ਚੋਂ।
ਹਾਂਜੀ, ਮਾਨਦਾਨ ਕਰਦੇ ਕਿ ਬਲੇਟਾਂ ਦਾ ਪਾਸੇ ਹੀ ਘੁਮਾਉਣਾ, ਹੋਰ ਕੁਝ ਨਹੀਂ ਕਰਨਾ ਰੀਪਰ ਦੇ ਤਾਂ
ਠੀਕ ਹੈ, ਕੱਲੇ ਪਾਸੇ ਘੁਮਾ ਕੇ ਚੱਲੂਗੀ।
ਪਾਸੇ ਘੁਮਾ ਕੇ ਚੱਲੂ। ਚੌਵੀ ਮਾਡਲ,
ਚੌਵੀ ਮਾਡਲ, ਤਿੰਨ ਲੱਖ ਪੂਰਾ, ਮਾਨਤਾਨ ਮੌਕੇ ਤੇ ਕਿੰਨਾ ਕੁ ਹੋ ਜੂ?
ਪੂਰਾ ਤਿੰਨ ਲੱਖ ਰੇਟ ਹੈ ਜੀ। ਹਾਂਜੀ, ਕਰ ਦਾਂਗੇ।
ਠੀਕ ਹੈ ਬਾਈ, ਚੌਵੀ ਮਾਡਲ ਆ, ਤਿੰਨ ਲੱਖ ਬਾਈ ਮੰਗਦਾ, ਮੌਕੇ ਤੇ ਮਾਨਤਾਨ ਹੋ ਜੂਗਾ। ਤੇ ਉੱਗਰ ਦੇ ਰੰਗ ਬਈ ਨਾਲ ਦੇ ਹੀ ਪਿਆ, ਮੇਰਾ ਖਿਆਲ ਵੀ ਅੱਸੀ ਨੱਬੇ ਟਰਾਲੀਆਂ ਬਣੀਆਂ ਹੋਣਗੀਆਂ ਇਹਦੇ ਨਾਲ।
ਹਾਂਜੀ
ਕੇ ਐਸ ਦਾ ਮਲਟੀਪਲੈਕਸ ਗੇਅਰ ਆ ਗਿਆ ਇਹ।
ਹਾਂਜੀ ਹਾਂਜੀ, ਕੋਈ ਚੱਕਰ ਬਦਲਣ ਦੀ ਲੋੜ ਨਹੀਂ, ਕਿਹੜੇ ਮਰਜ਼ੀ ਦੇ ਆਪਣੇ ਲਈ ਉਨਾਹਠ ਇੰਚੀ ਬਾਈ ਮਾਡਲ ਮਿਲ ਜੂ, ਬਾਈ ਤੇਈ ਮਿਲ ਜਾਣਗੇ ਉਨਾਹਠ ਇੰਚੀ, ਤਿੰਨ ਚਾਰ ਰੀਪਰ ਖੜੇ ਨਹੀਂ ਆਪਣੇ ਲਈ ਉਨਾਹਠ ਇੰਚੀ।
ਠੀਕ ਹੈ ਬਾਈ, ਕਿਸੇ ਮਰਜ਼ੀ ਟਰੈਕਟਰ ਤੇ ਚਲਾ ਲਓ। ਠੀਕ ਹੈ, ਇਹ ਇਹ ਮਸ਼ੀਨ ਨੂੰ ਕਿਸੇ ਮਰਜ਼ੀ ਟਰੈਕਟਰ ਤੇ ਚਲਾ ਲਓ, ਕੋਈ ਪੁਲੀਆਂ ਕੁਝ ਬਦਲਣ ਦੀ ਲੋੜ ਨਹੀਂ ਹੈ ਨਾ ਬਾਈ?
ਹਾਂਜੀ,
ਠੀਕ ਹੈ ਬਾਈ, ਤਿੰਨ ਲੱਖ ਰੁਪਇਆ ਬਾਈ ਮੰਗਦਾ, ਮੌਕੇ ਤੇ ਮੰਨ ਗਿਆ ਹੈਗੀ ਕੇਸ ਹਨਾ ਬਾਈ, ਬੰਦ ਬਾਡੀ ਹੈਗੀ।
ਹਾਂਜੀ, ਬੰਦ ਬਾਡੀ ਹੈ ਜੀ।
ਠੀਕ ਹੈ। ਤੇ ਇਹਦਾ ਕਟਰ ਕਿੰਨੇ ਇੰਚੀ ਆ?
ਕਟਰ ਸਾਢੇ ਸੱਤ ਫੁੱਟ ਆਉਂਦਾ ਜੀ, ਉਨਾਹਠ ਇੰਚੀ ਰੀਪਰ ਆ।
ਉਨਾਹਠ ਇੰਚੀ।
ਹਾਂਜੀ।
ਠੀਕ ਹੈ। ਤੇ ਇਹਦਾ ਬਾਈ ਰਿਪੇਅਰ ਪੂਰ ਦਾ ਕੀ ਉਹ?
ਰਿਪੇਅਰ ਬਈ ਬਲੇਡ ਬਲੂਡ ਹੋਣਗੇ ਇਕੱਲੇ, ਬਾਕੀ ਰੀਪਰ ਸਾਰਾ ਰੀਜਨਲ ਆ, ਮਾਡਲ ਵੀ ਆ।
ਠੀਕ ਹੈ, ਠੀਕ ਹੈ। ਇਹਦਾ ਵੀ ਉਹ ਪੁਲੀਆਂ ਦਾ ਸਿਸਟਮ ਖਤਮ ਹੈ, ਇਹਦਾ ਵੀ ਗੇਅਰ ਦੂਜਾ ਮਲਟੀ ਸਪੀਡ ਆ ਗਿਆ।
ਹਾਂਜੀ ਹਾਂਜੀ, ਮਲਟੀ ਸਪੀਡ ਗੇਅਰ ਆ, ਉਨਾਹਠ ਇੰਚੀ ਆ।
ਠੀਕ ਹੈ।
ਹਾਂਜੀ, ਉਨਾਹਠ ਗਿਆਰਾਂ ਦੇ ਟਾਇਰਾਂ 'ਚ ਜੀ।
ਨਾਟਕਰਾਂ ਦੇ ਟਾਇਰਾਂ 'ਚ ਆ ਗਈ ਨਾ। ਠੀਕ ਹੈ,
ਉਨਾਹਠ ਇੰਚੀ ਆਪਣੇ ਤਿੰਨ ਚਾਰ ਰੀਪਰ ਖੜੇ ਨੇ, ਕਿਹੜਾ ਮਰਜ਼ੀ ਲੈ ਜਿਓ ਬਈ।
ਠੀਕ ਹੈ। ਇਹਦੀਆਂ ਮਤਲਬ ਫਿੰਗਰਾਂ ਵੀ ਲਾਉਣ ਦੀ ਲੋੜ ਨਹੀਂ, ਕੋਈ ਫਿੰਗਰ ਨਹੀਂ ਲੱਗਦੀ ਹੈ ਨਾ।
ਕੋਈ ਫਿੰਗਰ ਨਹੀਂ, ਉੱਗਰ ਆਗਰ ਤੇ ਸਾਰਾ ਰੰਗ ਹੀ ਖੜਾ, ਦੋਨੇ ਸਟੈਪਾਂ ਨਾਲ ਨੇ, ਨਵੇਂ ਵਰਗੇ ਸਟੈਪਾਂ ਨੇ।
ਠੀਕ ਹੈ। ਸਟੈਪ ਅਪ ਸਟੈਪ ਪੱਤੀਆਂ ਦੋਨੇ ਨਾਲ ਦੇਵਾਂਗੇ ਆਪਾਂ, ਜਿਹੜੀ ਚੀਜ਼ ਆਪਣੇ ਕੋਲ ਹੈਗੀ ਆਪਾਂ ਨਾਲ ਦੇਵਾਂਗੇ।
ਹਾਂ ਹਾਂ, ਨਾਲ ਦੇਵਾਂ, ਕੁਛ ਨਹੀਂ ਲਾਉਂਦੇ।
ਠੀਕ ਹੈ। ਕੀ ਰੇਟ ਕਰਦੀ ਇਹਦਾ ਆਪਾਂ?
ਇਹਦਾ ਦੋ ਲੱਖ ਅੱਸੀ ਹਜ਼ਾਰ ਹੈ ਜੀ।
ਦੋ ਲੱਖ ਅੱਸੀ ਹਜ਼ਾਰ।
ਹਾਂਜੀ, ਕਰ ਦਾਂਗੇ ਬਾਈ, ਜਿਵੇਂ ਕਹੋ।
ਮਾਨਤਾਨ ਮੌਕੇ ਤੇ ਹੋ ਜੂ।
ਦੋ ਲੱਖ ਸੱਤਰ ਹਜ਼ਾਰ ਦੀ ਹਾਂ ਨਾ ਚ ਦੇ ਦਾਂਗੇ ਯਾਰ ਆਪਾਂ।
ਠੀਕ ਹੈ। ਦੋ ਲੱਖ ਸੱਤਰ ਹਜ਼ਾਰ ਲੈ ਬਾਈ, ਬਾਈ ਨੇ ਦਸ ਹਜ਼ਾਰ ਡਿਸਕਾਊਂਟ ਕਰਤਾ, ਕਹਿੰਦਾ ਵੀ ਵੀਡੀਓ ਦੇਖ ਕੇ ਆ ਜਿਹੜਾ ਦੋ ਲੱਖ ਸੱਤਰ ਹਜ਼ਾਰ ਦੀ ਦੇ ਦਾਂਗੇ। ਤੇ ਬਾਕੀ ਤੇਲ ਪਾਣੀ ਦਾ ਵੀ ਬਾਈ ਕਰ ਦੂਗਾ ਮੌਕੇ ਤੇ, ਕੋਈ ਚੱਕਰ ਨਹੀਂ।
ਹਾਂਜੀ,
ਤੇ ਬਾਈ ਆਪਣੇ ਕੋਲ ਪ੍ਰਬੰਧ ਹੈਗਾ ਹਨਾ ਛੱਡਣ ਦਾ, ਗੱਡੀ ਭੇਜ ਦਾਂਗੇ।
ਹਾਂ ਹਾਂ ਬਈ, ਕਿਤੇ ਮਰਜ਼ੀ ਚ ਯੂਪੀ ਚ ਲੈ ਜਾਓ, ਯੂਪੀ ਚ ਛੱਡਿਆ ਮੈਂ ਆਪਾਂ।
ਠੀਕ ਹੈ ਬਾਈ। ਤੇ ਇਹਦੇ ਪੰਜਾਬ ਵਾਲਾ ਜਾਲ ਹੀ ਹੈ, ਹਰਿਆਣਾ ਦਾ ਜਾਲ।
ਇਹ ਹਰਿਆਣੇ ਵਾਲਾ ਬਈ ਜਾਲ।
ਠੀਕ ਹੈ। ਜਿਹੜੀ ਗੱਲ ਹੋਊਗੀ ਆਪਾਂ ਦੱਸ ਕੇ ਦੇਵਾਂਗੇ।
ਹਾਂ, ਦੱਸ ਕੇ ਦੇਵਾਂਗੇ।
ਠੀਕ ਹੈ। ਅੱਗੇ ਆ ਗਿਆ ਰਜਿੰਦਰਾ।
ਆ ਗਈ ਰਜਿੰਦਰ, ਆ ਗਈ ਸਤਾਰਾਂ ਮਾਡਲ, ਪੰਜਾਬ ਵਾਲੀ ਮਸ਼ੀਨ।
ਠੀਕ ਹੈ। ਪੰਜਾਬ ਵਾਲੀ ਮਸ਼ੀਨ ਆ ਗਈ, ਸਤਾਰਾਂ ਮਾਡਲ ਆ ਗਈ ਆ ਬਾਈ।
ਹਾਂਜੀ ਹਾਂਜੀ ਹਾਂਜੀ,
ਠੀਕ ਹੈ। ਇਹਦਾ ਜਾਲ ਜੂਲ ਕਿੱਥੋਂ ਦਾ, ਪੰਜਾਬ ਦਾ ਹੀ ਆ?
ਪੰਜਾਬ ਦਾ ਵੀ ਲੋਕਲ ਚੱਲੀ ਆ, ਰੀਲ ਦੇ ਪਾਈਪ ਵੀ ਨਾਲ ਦੇ ਨੇ ਸਤਾਰਾਂ ਮਾਡਲ ਦੇ, ਹੁਣ ਤੱਕ ਨਹੀਂ ਸਤਾਰਾਂ ਮਾਡਲ ਦੇ ਕਿਸੇ ਨਾਲ
ਠੀਕ ਹੈ। ਇਹਦੇ ਦਾ ਖਰਾਬ ਹੁੰਦੀ, ਇਹਦਾ ਲੋਹੀ ਬੜਾ ਭੈੜਾ ਲਾਉਂਦੇ ਆ।
ਨਾ ਕੋਈ ਢਿੱਲਾ ਨਾ ਕੁਛ ਹੋਰ, ਕੁਛ ਨਹੀਂ ਹੈਗਾ ਬਈ।
ਠੀਕ ਹੈ।
ਸਤਾਰਾਂ ਮਾਡਲ ਸਾਰੀ ਰੀਜਨਲ ਆ, ਸਭ ਓਕੇ ਆ ਬਈ, ਇਕੱਲੇ ਬਲੇਡ ਪਾਓ ਤੇ ਮਸ਼ੀਨ ਚਲਾ ਲਓ ਇੱਕ।
ਇਹਦੇ ਲਵੇਟਾਂ ਦੀ ਕਿਵੇਂ ਹੈ? ਕੱਲੇ ਬਲੇਡ ਪਾ ਕੇ ਚੱਲੂਗੀ।
ਹਾਂ ਹਾਂ, ਇਹਦਾ ਇੱਕ ਲੱਖ ਪੈਂਹਠ ਹਜ਼ਾਰ ਦੀ ਦੇ ਦਾਂਗੇ ਸਤਾਰਾਂ ਮਾਡਲ।
ਕੀ ਰੇਟ ਕਰਦੀ ਇਹਦਾ ਆਪਾਂ? ਇੱਕ ਲੱਖ ਪੈਂਹਠ ਹਜ਼ਾਰ ਦੀ ਸਤਾਰਾਂ ਮਾਡਲ।
ਹਾਂਜੀ ਹਾਂਜੀ,
ਮੇਨ ਗੱਲ ਹੈ ਨਾ ਬਾਈ, ਮਸ਼ੀਨਾਂ ਇੱਥੋਂ ਪਾੜ ਦਿੰਦੀਆਂ ਸਾਰੀਆਂ। ਦਿਖਾਈ ਬਾਈ, ਆਹ ਮਸ਼ੀਨ ਨਹੀਂ ਪਾੜਦੀ ਇੱਥੋਂ, ਬਾਕੀ ਸਾਰੀਆਂ ਦੇ ਇੱਥੋਂ ਕਿਸੇ ਨਾ ਕੁਛ ਹੋ ਜਾ।
ਕੋਈ ਕੋਈ ਕਿਸੇ ਬੈਲ ਆਹ ਮਸ਼ੀਨਾਂ ਨੂੰ ਵਜਨ ਵੀ ਵੱਧਦਾ ਬਾਈ, ਮਜ਼ਬੂਤੀ ਵੀ ਵੱਧਦਾ, ਟਰਾਲੀਆਂ ਵੀ ਵੱਧ ਭਰਦੀ ਆ, ਪਤਾ ਨਹੀਂ ਕੀ ਚੱਕਰ ਆ।
ਹਾਂ, ਤੇ ਰੰਗ ਰੂਪ ਭਾਈ ਇਹਦੇ ਕਰਿਆ ਤਾਂ ਨਹੀਂ ਕੁਛ ਆਪਾਂ?
ਨਹੀਂ ਨਹੀਂ, ਕੁਛ ਨਹੀਂ ਕਰਿਆ ਆਪਾਂ ਤਾਂ, ਕਵਰ ਵੀ ਨਹੀਂ ਲਾਏ ਬਾਈ, ਕਵਰ ਵੀ ਨਾਲ ਆਏ ਨੇ, ਵਿੱਚ ਹੀ ਪਏ ਨੇ, ਆਪਾਂ ਵਿੱਚ ਹੀ ਦੇ ਦਾਂਗੇ।
ਠੀਕ ਹੈ, ਨਾਲ ਦਾ ਹੀ ਆ ਸਾਰਾ ਕੁਛ।
ਹਾਂ ਹਾਂ, ਇਹਦਾ ਇੱਕ ਲੱਖ ਪੈਂਹਠ ਹਜ਼ਾਰ ਹੈ ਜੀ।
ਕੀ ਰੇਟ ਕਰ ਦਈਏ? ਮਾਨਦਾਨ ਕਰ ਦਾਂਗੇ।
ਕਰ ਦਾਂਗੇ।
ਇੱਕ ਲੱਖ ਪੈਂਹਠ ਹਜ਼ਾਰ ਮੰਗਦਾ ਬਾਈ, ਮਾਨਦਾਨ ਕਰ ਦੂ। ਸਟੈਪ ਪੱਤੀ ਹੈਗੀ ਨਾਲ ਦੇ?
ਸਟੈਪ ਪੱਤੀ ਦੇਖ ਲੈਣੇ ਬਾਈ, ਜੇ ਇਹ ਚ ਹੋਈ ਤਾਂ ਵਿੱਚ ਹੀ ਹੋਊ, ਆਪਾਂ ਤਾਂ ਖੋਲੀ ਨਹੀਂ ਕੁਛ ਇਹ।
ਹਾਂ ਠੀਕ ਹੈ। ਚੱਲ ਜਿਹੜੀ ਚੀਜ਼ ਨਾਲ ਆ ਬਾਈ ਕਹਿੰਦਾ ਦੇਵਾਂਗੇ ਆਪਾਂ, ਤੇ ਕੋਈ ਚੱਕਰ ਨਹੀਂ।
ਹੂੰ।
ਪੁਲੀਆਂ ਦਾ ਵੀ ਬਾਈ ਹੋਰੀ ਕਰ ਦੇਣਗੇ।
ਆਪਣੇ ਕਵਰ ਆਏ ਸੀ ਨਾਲ ਬਾਈ, ਜੇ ਲਾਉਣੇ ਹੁੰਦੇ ਆਪਾਂ ਲਾ ਲੈਂਦੇ, ਉੱਪਰ ਹੀ ਪਏ ਨੇ, ਵੀਡੀਓ 'ਚ ਵੀ ਉੱਪਰ ਨੇ, ਵਿੱਚ ਹੀ ਦੇਵਾਂਗੇ।
ਠੀਕ ਹੈ। ਇੱਕ ਗੱਲ ਬਾਈ, ਬਾਈ ਹੋਰਾਂ ਨੇ ਨਾ ਖੇਤੀਬਾੜੀ ਦਾ ਕੋਈ ਵੀ ਸੰਦ ਵੇਚਣਾ ਜਾਂ ਲੈਣਾ, ਬਾਈ ਹੋਰਾਂ ਨਾਲ ਕੰਟੈਕਟ ਕਰ ਲਿਓ ਨਾ ਬਾਈ।
ਹਾਂਜੀ, ਕੋਈ ਸੁਪਰ ਸੀਡਰ ਹੋਵੇ, ਕੋਈ ਰੀਪਰ ਹੋਵੇ, ਕੋਈ ਐਮ ਬੀ ਪਲਾਉ ਹੋਣ, ਸਾਰਾ ਕੁਝ ਕੱਟ ਲਾਂਗੇ ਵਿੱਚ।
ਠੀਕ ਹੈ। ਜੇ ਕਿਸੇ ਨੇ ਠੀਕ ਹੈ, ਜੇ ਕਿਸੇ ਨੇ ਮਸ਼ੀਨ ਮੰਨ ਲਓ ਪੁਰਾਣਾ ਰੀਪਰ ਵਿੱਚ ਕਟਾਉਣਾ,
ਕੱਟ ਲਾਂਗੇ ਬਈ, ਕਿਹੜਾ ਮਰਜ਼ੀ ਹੋਵੇ, ਕਿੰਨਾ ਮਰਜ਼ੀ ਮਾਡਲ ਹੋਵੇ।
ਠੀਕ ਹੈ, ਆਪਾਂ ਦੇਖ ਕੇ ਮੰਨ ਲਓ ਰੇਟ ਕਰ ਲਾਂਗੇ।
ਹਾਂਜੀ
ਠੀਕ ਹੈ ਬਾਈ। ਕੋਈ ਵੀ ਖੇਤੀਬਾੜੀ ਦਾ ਸੰਦ ਵੇਚਣਾ ਜਾਂ ਖਰੀਦਣਾ, ਬਾਈ ਹੋਰਾਂ ਨਾਲ ਗੱਲ ਕਰ ਲਿਓ, ਸੰਪਰਕ ਕਰ ਲਿਓ।
ਹਾਂਜੀ, ਆਪਣੇ ਕੋਲ ਸੁਪਰ ਸੀਡਰ ਵੀ ਖੜੇ ਨੇ ਬਾਹਰ, ਉੱਥੇ ਉੱਥੇ ਖੜ ਜਾਓ, ਉੱਥੇ ਸੁਪਰ ਸੀਡਰ ਬੋਲਦੇ
ਠੀਕ ਹੈ। ਉਹਦੀ ਵੀਡੀਓ ਬਣਾ ਲਾਂਗੇ ਅੱਡ।
ਬਸ।